ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਆਪਣੇ ਚੈਨਲ ਦੀਆਂ ਕਹਾਣੀਆਂ ਪਸੰਦ ਆਉਂਦੀਆਂ ਨੇ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਜ਼ਰੂਰ। ਆਪਣੀ ਅੱਜ ਦੀ ਕਹਾਣੀ ਦਿਲ ਨੂੰ ਭਾਵੁਕ ਕਰ ਦੇਣ ਵਾਲੀ ਕਹਾਣੀ ਆ। ਇਹ ਕਿਸੇ ਪਰਿਵਾਰ ਦੀ ਸੱਚੀ ਘਟਨਾ ਗੀ। ਆਪਾਂ ਨਾਮ ਆ ਜਿਹੜੇ ਉਹ ਬਦਲ ਦਿੱਤੇ ਗਏ ਨੇ। ਇੱਕ ਪਰਿਵਾਰ ਦੇ ਵਿੱਚ ਚਾਰ ਮੈਂਬਰ ਰਹਿੰਦੇ ਆ, ਦੋ ਬੱਚੇ ਤੇ ਉਹਨਾਂ ਦੇ ਮਾਤਾ ਪਿਤਾ। ਬੱਚਿਆਂ ਦੇ ਨਾਮ, ਮੁੰਡੇ ਦਾ ਨਾਮ ਕਮਲ ਤੇ ਉਹਦੀ ਭੈਣ ਦਾ ਨਾਮ ਰਮਨ ਆ। ਰਮਨ ਤੇ ਕਮਲ ਦਾ ਆਪਸ ਵਿੱਚ ਬਹੁਤ ਪਿਆਰ ਆ। ਦੋਨੋਂ ਭੈਣ ਭਰਾ ਦਾ 1-2 ਸਾਲ ਦਾ ਹੀ ਫਰਕ ਆ ਉਮਰ ਦਾ। ਦੋਨੋਂ ਇਕੱਠੇ ਪੜ੍ਹਨ ਜਾਂਦੇ ਆ, ਇਕੱਠੇ ਖੇਡਦੇ ਆ, ਇਕੱਠੇ ਖਾਂਦੇ ਪੀਂਦੇ ਆ। ਜਿਵੇਂ ਜਿਵੇਂ ਹੌਲੀ ਹੌਲੀ ਵੱਡੇ ਹੋਈ ਗਏ, ਰਮਨ ਸੀ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਸੀ, ਪਰ ਕਮਲ ਪੜ੍ਹਾਈ ਵੱਲੋਂ ਅਵੇਸਲਾ ਹੋਣ ਲੱਗ ਗਿਆ। ਸਕੂਲ ਦੇ ਵਿੱਚ ਟੀਚਰ ਸੀ ਜਿਹੜੇ ਉਹ ਰਮਨ ਨੂੰ ਕਹਿੰਦੇ ਕਿ ਵੀ ਤੂੰ ਤਾਂ ਪੜ੍ਹਾਈ 'ਚ ਇੰਨੀ ਹੁਸ਼ਿਆਰ ਆ ਤੇ ਕਮਲ ਧਿਆਨ ਨਹੀਂ ਦਿੰਦਾ, ਵੀ ਤੂੰ ਘਰੇ ਕਹੀਂ। ਰਮਨ ਸੀ ਉਹ ਆਪਣੇ ਮੰਮੀ ਪਾਪਾ ਕੋਲ ਆ ਕੇ ਕਹਿੰਦੀ ਕਿ ਅੱਜ ਅਧਿਆਪਕ ਨੇ ਮੈਨੂੰ ਉਲਾਂਭਾ ਦਿੱਤਾ ਕਿ ਕਮਲ ਪੜ੍ਹਦਾ ਨਹੀਂ ਹੈਗਾ। ਇਸ ਤਰ੍ਹਾਂ ਰੋਜ਼ ਦੇ ਉਲਾਂਭੇ ਸੀ ਜਿਹੜੇ ਕਮਲ ਦੇ ਆਉਂਦੇ ਰਹਿੰਦੇ ਸੀ ਤੇ ਰਮਨ ਆਪਣੇ ਮੰਮੀ ਪਾਪਾ ਨੂੰ ਉਹਨਾਂ ਉਲਾਂਭਿਆਂ ਬਾਰੇ ਦੱਸਦੀ ਰਹਿੰਦੀ, ਜਿਹਦੇ ਕਰਕੇ ਕਮਲ ਰਮਨ ਨਾਲ ਨਾਰਾਜ਼ ਰਹਿੰਦਾ ਤੇ ਉਹਦੇ ਨਾਲ ਲੜ ਵੀ ਪੈਂਦਾ। ਉਹਨੂੰ ਕਹਿੰਦਾ ਰਹਿੰਦਾ ਵੀ ਤੂੰ ਮੇਰੀਆਂ ਸ਼ਿਕਾਇਤਾਂ ਲਾਉਣੀਆਂ। ਉਹ ਕਹਿੰਦੀ ਵੀ ਕਮਲ, ਮੈਂ ਤੇਰੀਆਂ ਸ਼ਿਕਾਇਤਾਂ ਨਹੀਂ ਲਾਉਂਦੀ, ਮੈਂ ਤੇਰੀ ਸੱਚਾਈ ਦੱਸਦੀ ਆ। ਮੈਨੂੰ ਇਹ ਡਰ ਆ ਵੀ ਕਿਤੇ ਤੇਰੀ ਇਹ ਸੱਚਾਈ ਤੇਰਾ ਫਿਊਚਰ ਨਾ ਖਰਾਬ ਕਰ ਦੇ, ਵੀ ਤੂੰ ਪੜ੍ਹਿਆ ਕਰ। ਪਰ ਕਮਲ ਇੱਕ ਕੰਨ ਵਿੱਚ ਦੀ ਗੱਲ ਪਾਉਂਦਾ ਤੇ ਦੂਜੇ ਵਿੱਚ ਦੀ ਕੱਢ ਦਿੰਦਾ। ਇਸੇ ਤਰ੍ਹਾਂ ਦੋਨੋਂ 10ਵੀਂ ਜਿਹੜੀ ਕਰ ਗਏ। ਜਿਹੜਾ ਕਮਲ ਸੀ ਉਹ ਤਾਂ 10ਵੀਂ ਦੇ ਵਿੱਚੋਂ ਫੇਲ ਹੋ ਗਿਆ। ਅਗਲੇ ਸਾਲ ਰਮਨ ਆ ਜਿਹੜੀ ਉਹ 10ਵੀਂ ਦੇ ਵਿੱਚ ਹੋ ਜਾਂਦੀ ਆ। ਦੋਨੋਂ ਭੈਣ ਭਰਾ ਇੱਕ ਕਲਾਸ 'ਚ ਹੀ ਹੋ ਜਾਂਦੇ ਆ। ਰਮਨ ਛੋਟੀ ਸੀ, ਕਮਲ ਤੋਂ ਇੱਕ ਕਲਾਸ ਪਿੱਛੇ ਸੀ। ਜਦੋਂ 10ਵੀਂ ਦੇ ਫਿਰ ਦੁਬਾਰਾ ਪੇਪਰ ਹੁੰਦੇ ਆ, ਰਮਨ ਤਾਂ ਪੂਰੇ ਪੰਜਾਬ ਦੇ ਵਿੱਚੋਂ ਟੋਪਰ ਹੁੰਦੀ ਆ ਤੇ ਕਮਲ ਆ ਜਿਹੜਾ ਉਹ ਫਿਰ ਫੇਲ ਹੋ ਜਾਂਦਾ। ਉਸ ਤੋਂ ਬਾਅਦ ਕਮਲ ਦੇ ਪਾਪਾ ਸੋਚਦੇ ਆ ਵੀ ਹੁਣ ਇਹਨੂੰ ਮੈਂ ਪੜ੍ਹਾਈ ਤੋਂ ਹਟਾ ਕੇ ਕਿਸੇ ਕੰਮ ਤੇ ਲਾ ਦਿਆਂ, ਤੇ ਉਹ ਨਾ ਕਿਸੇ ਗੱਡੀ ਤੇ ਡਰਾਈਵਰ ਲਾ ਦਿੰਦੇ ਆ। ਜਦੋਂ ਡਰਾਈਵਰ ਲੱਗਦਾ ਕਮਲ, ਤਾਂ ਡਰਾਈਵਰ ਜਿਹੜਾ ਗੱਡੀ ਦਾ ਮਾਲਕ ਹੁੰਦਾ, ਉਹਨੇ ਉਹਨੂੰ ਹਨਾ ਮਤਲਬ ਦੇਖਿਆ ਹੁੰਦਾ ਵੀ ਬੱਚਾ ਚਲੋ ਪੜ੍ਹਾਈ 'ਚ ਘੱਟ ਹੋਊਗਾ, ਵੀ ਛੋਟੀ ਉਮਰ ਦਾ ਬੱਚਾ ਗਾ, ਵਧੀਆ ਹਨਾ ਕੰਮ ਵੀ ਸਿੱਖ ਲੂਗਾ ਤੇ ਕੰਮ ਵੀ ਵਧੀਆ ਕਰੂਗਾ। ਤੇ ਉਹ ਨਾ ਉਹਦਾ ਬਹੁਤ ਪਿਆਰ ਕਰਦਾ ਸੀ ਗੱਡੀ ਵਾਲਾ ਜਿਹੜਾ ਭਾਈ ਸੀ, ਤੇ ਜੇ ਉਹਨੂੰ ਕਿਤੇ ਲੋੜ ਹੁੰਦੀ ਪੈਸਿਆਂ ਦੀ, ਉਹਨੂੰ ਐਕਸਟਰਾ ਪੈਸੇ ਵੀ ਦੇ ਦਿੰਦਾ ਮਹੀਨੇ ਦੀ ਤਨਖਾਹ ਤੋਂ ਬਿਨਾਂ। ਐਂ ਖੁੱਲ੍ਹੇ ਪੈਸੇ ਆਉਣ ਕਰਕੇ ਕਮਲ ਆ ਜਿਹੜਾ ਉਹ ਨਸ਼ਿਆਂ 'ਚ ਪੈ ਗਿਆ। ਜਦੋਂ ਇਹ ਗੱਲ ਰਮਨ ਦੇ ਪਰਿਵਾਰ ਨੂੰ ਪਤਾ ਲੱਗਦੀ ਆ ਤਾਂ ਉਹ ਉਹਨੂੰ ਕਹਿੰਦੇ ਆ ਵੀ ਤੂੰ ਹੁਣ ਗੱਡੀ ਤੋਂ ਹਟ ਜਾ। ਉਹ ਗੱਡੀ ਦੇ ਮਾਲਕ ਨੂੰ ਵੀ ਕਹਿੰਦੇ ਆ ਵੀ ਇੱਕ ਦੋ ਵਾਰੀ ਇਹ ਸ਼ਰਾਬ ਪੀ ਕੇ ਆਇਆ।
ਤਾਂ ਜਿਹੜਾ ਗੱਡੀ ਦਾ ਮਾਲਕ ਆ, ਉਹ ਕਹਿੰਦਾ ਵੀ ਗੱਡੀ ਚਲਾਉਣ ਦੇ ਦੌਰਾਨ ਕਦੇ ਮੈਨੂੰ ਇਹਦਾ ਲਾਂਭਾ ਨਹੀਂ ਆਇਆ, ਵੀ ਤੁਸੀਂ ਫਿਕਰ ਨਾ ਕਰੋ। ਐਂ ਤਾਂ ਮਾੜੀ ਮੋਟੀ ਸ਼ਰਾਬ ਜਦੋਂ ਹਨਾ ਮੁੰਡੇ ਬਾਹਰ ਬਹਿੰਦੇ ਉੱਠਦੇ ਆ, ਪੀਣ ਲੱਗ ਹੀ ਜਾਂਦੇ ਆ। ਪਰ ਰਮਨ ਆਪਣੇ ਮੰਮੀ ਪਾਪਾ ਨੂੰ ਕਹਿੰਦੀ ਵੀ ਕਿਤੇ ਇਹ ਨਾ ਹੋਵੇ ਵੀ ਉਹ ਜ਼ਿਆਦਾ ਨਸ਼ੇ ਕਰਨ ਲੱਗ ਜੇ, ਕਿਉਂਕਿ ਡਰਾਈਵਰੀ ਦਾ ਜਿਹੜਾ ਕਿੱਤਾ ਗਾ, ਉਹਦੇ ਵਿੱਚ ਇਹ ਗੱਲ ਦਾ ਡਰ ਬਣਿਆ ਰਹਿੰਦਾ ਵੀ ਅਕਸਰ ਡਰਾਈਵਰ ਆ ਜਿਹੜੇ ਉਹ ਨਸ਼ਾ ਕਰਨ ਲੱਗ ਜਾਂਦੇ ਆ। ਪਰ ਕਮਲ ਦੇ ਪਾਪਾ ਕਹਿੰਦੇ ਵੀ ਹੁਣ ਆਪਾਂ ਨੂੰ ਕਿਸੇ ਕੰਮ ਤੇ ਇਹਨੂੰ ਲਾਉਣਾ ਹੀ ਪਊਗਾ, ਵੀ ਉਹ ਤਾਂ ਬੰਦੇ ਦੀ ਸੋਚ ਆ, ਨਹੀਂ ਵਿਗੜਦਾ ਇਹ, ਇਦਾਂ ਦੀ ਗੱਲ ਨਹੀਂ। ਚਲੋ ਘਰ ਦੇ ਵਿੱਚ ਸਮਝਾਉਂਦੇ ਰਹਿੰਦੇ ਵੀ ਤੂੰ ਡਰਿੰਕ ਤਾਂ ਕਰਦਾ, ਵੀ ਚੱਲ ਕਦੇ ਕਦਾਈ ਤੋਂ ਛੋਟ ਆ, ਪਰ ਇਹ ਨਾ ਹੋਵੇ ਵੀ ਤੂੰ ਕਿਸੇ ਨਸ਼ੇ 'ਚ ਪੈ ਜਾਏਂ। ਤਾਂ ਕਮਲ ਸੀ ਜਿਹੜਾ ਉਹ ਕਹਿੰਦਾ ਸੀ ਤੁਸੀਂ ਮੇਰੇ ਤੇ ਯਕੀਨ ਨਾ ਰੱਖੋ, ਵੀ ਨਹੀਂ ਮੈਂ ਇਹੋ ਜਿਹਾ ਕੰਮ ਨਹੀਂ ਕਰੂੰਗਾ। ਚਲੋ ਰਮਨ ਉਸ ਤੋਂ ਬਾਅਦ ਪਲੱਸ 2 ਕਰ ਲੈਂਦੀ ਆ। ਕਮਲ ਉਸੇ ਗੱਡੀ ਤੇ ਲੱਗਿਆ ਰਹਿੰਦਾ। ਪਲੱਸ 2 ਚੋਂ ਵਧੀਆ ਨੰਬਰ ਲੈਂਦੀ ਆ ਤੇ ਰਮਨ ਵਾਸਤੇ ਨਾ ਵਧੀਆ ਰਿਸ਼ਤਾ ਆਉਂਦਾ ਤੇ ਉਹਦੇ ਪਾਪਾ ਉਹਦੇ ਰਿਸ਼ਤਾ ਕਰਨ ਨੂੰ ਤਿਆਰ ਹੋ ਜਾਂਦੇ ਆ। ਰਮਨ ਕਹਿੰਦੀ, ਪਾਪਾ ਮੈਂ ਤਾਂ ਪੜ੍ਹਾਈ 'ਚ ਇੰਨੀ ਇੰਟੈਲੀਜੈਂਟ ਆ, ਮੈਂ ਤਾਂ ਅੱਗੇ ਪੜ੍ਹਨਾ ਚਾਹੁੰਦੀ ਆ, ਤੁਸੀਂ ਮੇਰੇ ਵਿਆਹ ਦੀਆਂ ਗੱਲਾਂ ਕਰੀ ਜਾਂਦੇ ਹੋ। ਤਾਂ ਉਹ ਕਹਿੰਦਾ ਵੀ ਦੇਖ ਪੁੱਤ, ਮੁੰਡਾ ਨੌਕਰੀ ਕਰਦਾ ਹਨਾ, ਨੌਕਰੀ ਕਰਦਾ ਤੇ ਆਪਾਂ ਨੂੰ ਹੋਰ ਕੀ ਚਾਹੀਦਾ, ਉਹ ਤੈਨੂੰ ਪੜ੍ਹਾ ਲੂਗਾ, ਆਪੇ ਤੈਨੂੰ ਨੌਕਰੀ ਤੇ ਲਵਾ ਲੂਗਾ, ਵੀ ਵਧੀਆ ਰਿਸ਼ਤਾ ਆਇਆ। ਚਲੋ ਰਮਨ ਆ ਜਿਹੜੀ ਆਪਣੇ ਮਾਪਿਆਂ ਦੇ ਦਬਾਅ ਹੇਠ ਹਾਂ ਕਰ ਦਿੰਦੀ ਆ ਤੇ ਚਲੋ ਰਿਸ਼ਤਾ ਹੋ ਜਾਂਦਾ, ਵਿਆਹ ਹੋ ਜਾਂਦਾ। ਰਮਨ ਦੇ ਘਰ ਵਾਲਾ ਗੁਰਜੀਤ ਬਹੁਤ ਹੀ ਸਾਊ ਸੁਭਾਅ ਦਾ ਮੁੰਡਾ ਸੀ, ਸਰਕਾਰੀ ਨੌਕਰੀ ਕਰਦਾ ਸੀ ਤੇ ਉਹਦੀ ਕਿਸੇ ਪ੍ਰੋਪਰਟੀ ਡੀਲਰ ਨਾਲ ਸਾਂਝ ਵੀ ਸੀਗੀ। ਪ੍ਰੋਪਰਟੀ ਡੀਲਰ ਦਾ ਉਹਨਾਂ ਦਾ ਕੰਮ ਸੀਗਾ, ਇਕੱਠਿਆਂ ਦਾ ਸੀਗਾ। ਚਲੋ ਡਿਊਟੀ ਤੋਂ ਬਾਅਦ ਉਹ ਆਪਣੇ ਪ੍ਰੋਪਰਟੀ ਡੀਲਰ ਦੇ ਕੰਮ 'ਚ ਚਲਿਆ ਜਾਂਦਾ। ਦੋਨਾਂ ਦੇ ਦਿਨ ਵਧੀਆ ਲੰਘ ਰਹੇ ਹੁੰਦੇ ਆ ਤੇ ਇੱਕ ਦਿਨ ਰਮਨ ਨੂੰ ਇਹ ਗੱਲ ਦੀ ਖਬਰ ਮਿਲਦੀ ਆ ਵੀ ਤੇਰਾ ਭਰਾ ਜਿਹੜਾ ਕਮਲ ਆ ਉਹ ਨਸ਼ੇ ਕਰਦਾ, ਕਿਸੇ ਨੇ ਉਹਦੀ ਸਹੇਲੀ ਨੇ ਦੱਸਤਾ ਫੋਨ ਕਰਕੇ। ਤਾਂ ਰਮਨ ਦੇ ਮਤਲਬ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ ਵੀ ਗੱਲ ਤਾਂ ਉਹੀ ਹੋ ਗਈ। ਰਮਨ ਆਪਣੇ ਹਸਬੈਂਡ ਨਾਲ ਗੱਲ ਕਰਦੀ ਹੈ ਗੁਰਜੀਤ ਨਾਲ ਵੀ ਗੁਰਜੀਤ, ਮੰਮੀ ਪਾਪਾ ਕੋਲ ਕਿਵੇਂ ਗੱਲ ਕਰੀਏ, ਵੀ ਮੈਨੂੰ ਪਹਿਲਾਂ ਹੀ ਸ਼ੱਕ ਰਹਿੰਦਾ ਸੀ ਵੀ ਜਦੋਂ ਸ਼ਰਾਬ ਜਿਹੀ ਪੀਣ ਲੱਗਿਆ ਸੀ ਵੀ ਜ਼ਿਆਦਾ ਨਸ਼ਿਆਂ 'ਚ ਨਾ ਪੈ ਜੇ, ਵੀ ਪਰ ਮੇਰੀ ਸਹੇਲੀ ਨੇ ਦੱਸਿਆ ਵੀ ਉਹ ਕਹਿੰਦੀ ਵੀ ਅਸੀਂ ਖੁਦ ਵੇਖਿਆ ਵੀ ਗੱਡੀ ਇੰਨੀ ਤੇਜ਼ ਚਲਾਉਂਦਾ ਸੀ, ਵੀ ਉੱਥੇ ਗੱਲਾਂ ਕਰ ਰਹੇ ਸੀ ਵੀ ਇਹ ਨਸ਼ੇ ਕਰਦਾ ਮੁੰਡਾ, ਵੀ ਤੁਸੀਂ ਇਹਦੀ ਮਤਲਬ ਪਿੱਛਾ ਕਰੋ, ਇਹਦਾ ਪਤਾ ਕਰੋ। ਤਾਂ ਰਮਨ ਦੇ ਹਸਬੈਂਡ ਕਹਿੰਦੇ ਵੀ ਤੂੰ ਹਜੇ ਮੰਮੀ ਡੈਡੀ ਕੋਲ ਕੋਈ ਗੱਲ ਨਾ ਕਰੀਂ, ਵੀ ਮੈਂ ਪਤਾ ਕਰਦਾ। ਚਲੋ ਗੁਰਜੀਤ ਨੇ ਆਸੇ-ਪਾਸੇ ਤੋਂ ਹਨਾ ਪਤਾ ਕੀਤਾ ਤਾਂ ਖਬਰ ਇਹੀ ਮਿਲੀ ਵੀ ਕਮਲ ਆ ਜਿਹੜਾ ਉਹ ਨਸ਼ਿਆਂ 'ਚ ਪੈ ਗਿਆ। ਗੁਰਜੀਤ ਕਮਲ ਨੂੰ ਇੱਕ ਦਿਨ ਬੁਲਾਉਂਦਾ ਆਪਣੇ ਕੋਲ ਤੇ ਉਹਦੀ ਕਾਫੀ ਤਕੜੀ ਕਲਾਸ ਲਾਉਂਦਾ। ਉਹਨੂੰ ਕਹਿੰਦਾ ਵੀ ਦੇਖ, ਨਸ਼ਿਆਂ ਦੀ ਤੇਰੀ ਉਮਰ ਨਹੀਂ ਹੈਗੀ ਗੀ, ਨਸ਼ਿਆਂ ਦੀ ਤਾਂ ਵੈਸੇ ਕੋਈ ਉਮਰ ਨਹੀਂ ਹੁੰਦੀ, ਵੀ ਤੂੰ ਨਸ਼ਿਆਂ 'ਚ ਆਪਣੀ ਜ਼ਿੰਦਗੀ ਨਾ ਗਾਲ, ਇਹਨਾਂ ਕੰਮਾਂ ਵਾਸਤੇ ਨਹੀਂ ਉਮਰ ਹੈਗੀ, ਕੰਮ ਕਰ, ਮਿਹਨਤ ਕਰ, ਅੱਗੇ ਵਧ, ਵੀ ਤੂੰ ਐਵੇਂ ਨਾ ਆਪਣੇ ਮਾਂ ਪਿਓ ਦੀ ਤੇ ਆਪਣੀ ਭੈਣ ਦੀ ਜ਼ਿੰਦਗੀ ਖਰਾਬ ਕਰ। ਦੇਖ ਜੇ ਤੂੰ ਵਧੀਆ ਕਮਾਵੇਂਗਾ, ਵਧੀਆ ਤੇਰਾ ਘਰ-ਬਾਰ ਹੋਊਗਾ, ਤੇਰੀ ਜ਼ਿੰਦਗੀ ਵਧੀਆ ਸੌਖੀ ਲੰਘ ਜੂ। ਪਰ ਕਹਿੰਦੇ ਆ ਵੀ ਜਦੋਂ ਕੋਈ ਬੰਦਾ ਨਸ਼ਿਆਂ 'ਚ ਪੈ ਜੇ, ਉਹਨੂੰ ਦੂਜੇ ਦੀ ਕੋਈ ਗੱਲ ਆ ਜਿਹੜੀ ਉਹ ਚੰਗੀ ਨਹੀਂ ਲੱਗਦੀ ਹੈਗੀ। ਤੇ ਚਲੋ ਉਹਨੇ ਹਾਂ ਹੂੰ ਜੀ ਕੀਤੀ ਤੇ ਉਹਨੇ ਆਪਣੇ ਜੀਜੇ ਨੂੰ ਵਾਅਦਾ ਕੀਤਾ ਵੀ ਮੈਂ ਇਹ ਤੋਂ ਬਾਅਦ ਸ਼ਰਾਬ ਨਹੀਂ ਪੀਊਂਗਾ, ਕੋਈ ਵੀ ਨਸ਼ਾ ਨਹੀਂ ਕਰੂੰਗਾ। ਚਲੋ ਇੰਨੀ ਕੁ ਛੋਟ ਦੇ ਕੇ ਗੁਰਜੀਤ ਨੇ ਉਹਨੂੰ ਛੱਡਤਾ ਤੇ ਉਹਨੂੰ ਇਹ ਗੱਲ ਲੱਗੀ ਵੀ ਚਲੋ ਨਸ਼ੇ ਛੱਡ ਦੂਗਾ। ਰਮਨ ਸੀ ਜਿਹੜੀ ਉਹ ਗੁਰਜੀਤ ਕੋਲੇ ਅਕਸਰ ਫਿਕਰ ਕਰਦੀ ਵੀ ਕਮਲ ਸੁਧਰ ਜੂ।
ਤਾਂ ਉਹ ਕਹਿੰਦਾ ਵੀ ਨਹੀਂ, ਤੂੰ ਫਿਕਰ ਨਾ ਕਰ, ਸੁਧਰ ਜੂ। ਤੇ ਇੱਕ ਦਿਨ ਨਾ ਜਿਹੜਾ ਗੁਰਜੀਤ ਆ, ਰਮਨ ਦੇ ਘਰ ਵਾਲਾ, ਉਹ ਆਪਣੇ ਪ੍ਰਾਪਰਟੀ ਡੀਲਰ ਵਾਲੇ ਦੋਸਤ ਕੋਲ ਬੈਠਾ ਹੁੰਦਾ। ਚਲੋ ਗੱਲਾਂ ਬਾਤਾਂ ਕਰਦੇ ਆ ਤੇ ਜਿਹੜਾ ਉਹ ਉਹਦਾ ਪਾਰਟਨਰ ਹੁੰਦਾ ਪ੍ਰਾਪਰਟੀ ਡੀਲਰ ਵਾਲਾ, ਉਹ ਕਹਿੰਦਾ, ਯਾਰ ਗੁਰਜੀਤ, ਮੇਰੇ ਨਾ ਮਾਮੇ ਦੀ ਕੁੜੀ ਆ, ਬਹੁਤ ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਕੁੜੀ ਆ, ਉਹਦੇ ਵਾਸਤੇ ਨਾ ਅਸੀਂ ਕੋਈ ਮੁੰਡਾ ਲੱਭ ਰਹੇ ਆ, ਵੀ ਜੇ ਤੇਰੀ ਨਿਗਾਹ 'ਚ ਕੋਈ ਮੁੰਡਾ ਹੋਵੇ ਤਾਂ ਤੂੰ ਜ਼ਰੂਰ ਦੱਸੀਂ। ਤਾਂ ਗੁਰਜੀਤ ਦੇ ਦਿਮਾਗ ਦੇ ਵਿੱਚ ਇਹ ਗੱਲ ਆਈ ਵੀ ਕਿਉਂ ਨਾ ਕਮਲ ਨੂੰ ਆਪਾਂ ਰਿਸ਼ਤਾ ਕਰਵਾ ਦਈਏ, ਵੀ ਨਾਲੇ ਜਦੋਂ ਵਿਆਹ ਕੀਤਾ ਹਨਾ, ਆਪੇ ਬੇਗਾਨੀ ਧੀ ਆ ਗਈ, ਆਪੇ ਨਿਗਾਹ ਰੱਖੂਗੀ, ਸੁਧਰ ਜੂਗਾ, ਵੀ ਨਹੀਂ ਤਾਂ ਇਹ ਨਹੀਂ ਪਤਾ ਕਿੰਨੇ ਕੁ ਨਸ਼ਿਆਂ 'ਚ ਪੈ ਜੇ। ਚਲੋ ਕਹਿੰਦਾ ਵੀ ਮੇਰਾ ਸਾਲਾ ਹੈਗਾ, ਪੜ੍ਹਿਆ ਲਿਖਿਆ ਤਾਂ ਨਹੀਂ ਜ਼ਿਆਦਾ ਹੈਗਾ, 10ਵੀਂ ਚੋਂ ਭਾਈ ਫੇਲ ਆ ਦੋ ਵਾਰ, ਪਰ ਐਂ ਆ ਵੀ ਕੰਮ ਕੁੰਮ ਚੰਗਾ ਗਾ। ਪਹਿਲਾਂ ਉਹਦੀ ਗੱਡੀ ਤੇ ਲੱਗਿਆ ਹੋਇਆ ਸੀਗਾ, ਹੁਣ ਉਹਨੇ ਆਪਦੀ ਗੱਡੀ ਲਈ ਆ, ਟੈਕਸੀ ਚਲਾਉਂਦਾ, ਵੀ ਕੰਮ ਉਹਦਾ ਵਧੀਆ ਗਾ, ਕੋਈ ਐਂ ਨਹੀਂ ਹੈਗਾ ਵੀ ਦਿੱਲੀ ਤੱਕ ਜਾਣਾ, ਹੋਰ ਕਿਤੇ ਹਨਾ, ਲੰਬੇ ਰੂਟਾਂ ਤੇ ਜਾਂਦਾ ਗੱਡੀ ਲੈ ਕੇ, ਵਧੀਆ ਕਮਾਈ ਆ। ਮੇਰੇ ਘਰ ਵਾਲੀ ਦੇਖ ਇਕੱਲੀ ਹੀ ਭੈਣ ਆ, ਇਕੱਲਾ ਹੀ ਉਹ ਭਰਾ ਗਾ, ਤੇ ਮੇਰੇ ਸਹੁਰਾ ਸਾਹਿਬ ਕੋਲ ਪ੍ਰਾਪਰਟੀ ਵਧੀਆ ਗੀ। ਤਾਂ ਉਹਨੂੰ ਗੁਰਜੀਤ ਦੇ ਦੋਸਤ ਨੂੰ ਉਹ ਗੱਲ ਚੰਗੀ ਲੱਗਦੀ ਆ ਤੇ ਉਹ ਕਹਿੰਦਾ ਵੀ ਚੱਲ ਮੈਂ ਆਪਣੇ ਮਾਮੇ ਨਾਲ ਗੱਲ ਕਰਦਾ, ਵੀ ਮੇਰੇ ਮਾਮੇ ਕਿਆਂ ਕੋਲ ਨਾ ਬਾਹਲਾ ਕੁਛ ਲੈਣ ਦੇਣ ਨੂੰ ਨਹੀਂ ਹੈਗਾ, ਵੀ ਪੈਸਾ ਸਾਰਾ ਮੈਂ ਹੀ ਲਾਉਣਾ ਗਾ। ਤੇ ਉਹ ਕਹਿੰਦਾ ਵੀ ਚੱਲ ਤੂੰ ਪੁੱਛ ਲਾ। ਚਲੋ ਭਾਈ ਉਹ ਜਿਹੜਾ ਫਰੈਂਡ ਹੁੰਦਾ ਹਨਾ, ਉਹ ਪੁੱਛਦਾ ਗਾ ਆਪਣੇ ਮਾਮੇ ਨੂੰ ਫੋਨ ਕਰਕੇ। ਤਾਂ ਉਹਦਾ ਮਾਮਾ ਕਹਿੰਦਾ ਵੀ ਦੇਖ ਪੁੱਤ, ਤੂੰ ਤਾਂ ਮੇਰਾ ਬਹੁਤ ਵੱਡਾ ਬੋਝ ਲਾਤਾ, ਵੀ ਤੇਰੀ ਕੋਈ ਭੈਣ ਆ, ਤੂੰ ਚੰਗਾ ਕਰ ਮਾੜਾ ਕਰ। ਤਾਂ ਉਹ ਗੁਰਜੀਤ ਨੂੰ ਫੋਨ ਕਰਦਾ ਤੇ ਕਹਿੰਦਾ ਕਿ ਗੁਰਜੀਤ, ਮੈਂ ਆਪਣੇ ਮਾਮੇ ਨਾਲ ਗੱਲ ਕਰ ਰਹੀ ਆ ਵੀ ਪ੍ਰੀਤ ਦੇ ਰਿਸ਼ਤੇ ਵਾਸਤੇ, ਉਹ ਕੁੜੀ ਦਾ ਨਾਂ ਪ੍ਰੀਤ ਹੁੰਦਾ, ਉਹਦੇ ਮਾਮੇ ਦੀ ਕੁੜੀ ਦਾ ਨਾਂ, ਵੀ ਪ੍ਰੀਤ ਤੇ ਕਮਲ ਦੇ ਰਿਸ਼ਤੇ ਵਾਸਤੇ, ਤੇ ਵੀ ਚੱਲ ਤੂੰ ਐਂ ਕਰ ਵੀ ਤੂੰ ਆਪਣੇ ਘਰੇ ਗੱਲ ਕਰ, ਆਪਣੇ ਸਹੁਰੇ ਘਰ, ਆਪਣੇ ਘਰ ਵਾਲੀ ਨਾਲ ਗੱਲ ਕਰ। ਉਹ ਕਹਿੰਦਾ ਠੀਕ ਹੈ। ਉਸ ਤੋਂ ਬਾਅਦ ਗੁਰਜੀਤ ਰਮਨ ਨਾਲ ਗੱਲ ਕਰਦਾ, ਰਮਨ ਬਹੁਤ ਖੁਸ਼ ਹੁੰਦੀ ਆ, ਕਹਿੰਦੀ ਹੋਰ ਆਪਾਂ ਨੂੰ ਕੀ ਚਾਹੀਦਾ ਗੁਰਜੀਤ, ਵਧੀਆ ਨਰਮ ਕੁੜੀ ਮਿਲੂਗੀ ਹਨਾ, ਵੀ ਵਿਆਹ ਦੀ ਤਾਂ ਉਮਰ ਹੀ ਆ। ਤਾਂ ਰਮਨ ਆਪਣੇ ਮਾਂ ਪਿਓ ਨਾਲ ਗੱਲ ਕਰਦੀ, ਉਹ ਵੀ ਖੁਸ਼ ਹੁੰਦੇ ਆ। ਤੇ ਫਿਰ ਅਗਲੇ ਦਿਨ ਗੁਰਜੀਤ ਤੇ ਰਮਨ ਰਮਨ ਦੇ ਪੇਕੇ ਜਾਂਦੇ ਆ ਤੇ ਕਮਲ ਨੂੰ ਬਿਠਾ ਕੇ ਰਿਸ਼ਤੇ ਦੀ ਗੱਲ ਕਰਦੇ ਆ ਤੇ ਕਮਲ ਆ ਜਿਹੜਾ ਰਿਸ਼ਤੇ ਵਾਸਤੇ ਹਾਂ ਕਰ ਦਿੰਦਾ। ਗੁਰਜੀਤ ਉੱਥੇ ਬੈਠਾ ਹੀ ਆਪਣੇ ਪ੍ਰਾਪਰਟੀ ਡੀਲਰ ਵਾਲੇ ਦੋਸਤ ਨੂੰ ਫੋਨ ਕਰਦਾ ਤੇ ਵੀ ਸਾਡੇ ਵੱਲੋਂ ਰਿਸ਼ਤੇ ਦੀ ਹਾਂ ਗੀ, ਵੀ ਹੁਣ ਆਪਾਂ ਮੁੰਡਾ ਕੁੜੀ ਇੱਕ ਦੂਜੇ ਨੂੰ ਵਿਖਾ ਦਈਏ ਤੇ ਇਹ ਇੱਕ ਦੂਜੇ ਨੂੰ ਮਿਲ ਲੈਣ, ਵੀ ਜੇ ਇਹਨਾਂ ਦੇ ਗੱਲ ਫਿੱਟ ਆਈ ਤਾਂ ਆਪਾਂ ਇਹਨਾਂ ਦਾ ਰਿਸ਼ਤਾ ਜਿਹੜਾ ਵਿਆਹ ਪੱਕਾ ਕਰ ਦਿਆਂਗੇ। ਚਲੋ ਉਹਦੇ ਫਰੈਂਡ ਨੂੰ ਵੀ ਖੁਸ਼ੀ ਹੁੰਦੀ ਆ, ਉਹ ਕਹਿੰਦਾ ਵੀ ਠੀਕ ਹੈ, ਐਤਵਾਰ ਦਾ ਦਿਨ ਰੱਖ ਲੈਂਦੇ ਆ। ਫੋਨ ਤੇ ਹੀ ਚਲੋ ਇਹ ਤਰੀਕ ਆ ਜਿਹੜੀ ਮੁਕੱਰਰ ਹੋ ਜਾਂਦੀ ਆ ਤੇ ਐਤਵਾਰ ਦੇ ਦਿਨ ਉਹਨਾਂ ਨੇ ਕਿਸੇ ਗੁਰੂ ਘਰ ਦੇ ਵਿੱਚ ਇਕੱਠੇ ਹੋਣਾ ਹੁੰਦਾ। ਐਤਵਾਰ ਦਾ ਦਿਨ ਆ ਜਾਂਦਾ, ਉਧਰੋਂ ਰਮਨ ਦਾ ਪਰਿਵਾਰ ਹੁੰਦਾ, ਗੁਰਜੀਤ ਤੇ ਰਮਨ ਵੀ ਆ ਜਾਂਦੇ ਆ, ਉਧਰੋਂ ਉਹਦਾ ਫਰੈਂਡ ਹੁੰਦਾ ਤੇ ਉਹਦੇ ਘਰ ਵਾਲੀ ਤੇ ਉਹਦਾ ਮਾਮਾ ਮਾਮੀ ਤੇ ਕੁੜੀ ਪ੍ਰੀਤ ਹੁੰਦੇ ਆ। ਚਲੋ ਇਕੱਠੇ ਹੁੰਦੇ ਆ, ਇੱਕ ਦੂਜੇ ਨੂੰ ਮਿਲਦੇ ਆ, ਗੱਲਬਾਤ ਕਰਦੇ ਆ, ਸਾਰੀ ਗੱਲ ਆ ਜਿਹੜੀ ਉਹ ਤੈਅ ਹੋ ਜਾਂਦੀ ਆ। ਤੇ ਗੁਰਜੀਤ ਦਾ ਦੋਸਤ ਕਹਿੰਦਾ ਵੀ ਦੇਖ, ਤੇਰੇ ਭਰੋਸੇ ਮੈਂ ਇਹ ਰਿਸ਼ਤਾ ਕਰ ਰਿਹਾ, ਮੈਂ ਕੋਈ ਪੁੱਛ ਪੜਤਾਲ ਨਹੀਂ ਕਰ ਰਿਹਾ, ਵੀ ਕੋਈ ਔਖ ਨਾ ਹੋਵੇ ਮੇਰੀ ਭੈਣ ਨੂੰ। ਉਹ ਕਹਿੰਦਾ ਵੀ ਜਿਹੋ ਜਿਹੀ ਤੇਰੀ ਭੈਣ ਉਹੋ ਜਿਹੀ ਮੇਰੀ ਭੈਣ, ਵੀ ਇਹਨੂੰ ਕੋਈ ਔਖ ਨਹੀਂ ਹੋਊ, ਮੈਂ ਗਰੰਟੀ ਲੈਨਾ।
ਉਹ ਕਹਿੰਦੇ ਵੀ ਆਪਾਂ ਮੁੰਡੇ ਨੂੰ ਤੇ ਕੁੜੀ ਨੂੰ ਗੱਲ ਕਰਨ ਦੇ ਦਈਏ। ਕਮਲ ਨੂੰ ਤੇ ਪ੍ਰੀਤ ਨੂੰ ਗੱਲ ਕਰਨ ਦਾ ਮੌਕਾ ਦਿੱਤਾ ਜਾਂਦਾ 15 ਮਿੰਟ ਵਾਸਤੇ। ਚਲੋ ਉਹ ਗੱਲਬਾਤ ਕਰਦੇ ਆ ਤੇ ਰਿਸ਼ਤੇ ਲਈ ਹਾਂ ਕਰ ਦਿੰਦੇ ਆ। ਉਹ ਕਹਿੰਦੇ ਆ ਵੀ ਸਾਨੂੰ ਪਸੰਦ ਆ ਇਹ ਗੱਲ। ਚਲੋ ਸ਼ਗਨ ਹੋ ਜਾਂਦਾ ਤੇ ਸ਼ਗਨ ਤੋਂ 15 ਦਿਨ ਬਾਅਦ ਹੀ ਵਿਆਹ ਹੋ ਜਾਂਦਾ। ਗੁਰਜੀਤ ਦਾ ਜਿਹੜਾ ਫਰੈਂਡ ਹੁੰਦਾ, ਉਹ ਬਹੁਤ ਦਾਜ ਦਹੇਜ ਦਿੰਦਾ ਤੇ ਬਹੁਤ ਵਧੀਆ ਵਿਆਹ ਕਰਦਾ, ਸਾਰਾ ਖਰਚ ਉਸੇ ਨੇ ਕੀਤਾ ਸੀ। ਤੇ ਜਦੋਂ ਪ੍ਰੀਤ ਆ ਜਿਹੜੀ ਵਿਆਹ ਕੇ ਇੱਧਰ ਕਮਲ ਦੇ ਘਰ ਆਉਂਦੀ ਆ ਤੇ ਉਹਨੂੰ ਵੀ ਖੁਸ਼ੀ ਹੁੰਦੀ ਆ, ਕਿਉਂਕਿ ਇਹਨਾਂ ਦਾ ਪਰਿਵਾਰ ਵੀ ਵਧੀਆ ਹੁੰਦਾ। ਇਹਨਾਂ ਦੀ ਵਿਆਹੁਤਾ ਜ਼ਿੰਦਗੀ ਆ ਜਿਹੜੀ ਵਧੀਆ ਚੱਲ ਪੈਂਦੀ ਆ ਤੇ ਹੁਣ ਰਮਨ ਦੀ ਜਿਹੜੀ ਚਿੰਤਾ ਗੀ ਉਹ ਮੁੱਕ ਜਾਂਦੀ ਆ। ਰਮਨ ਸੋਚਦੀ ਆ ਵੀ ਚੱਲ ਵਧੀਆ, ਮੇਰੇ ਭਰਾ ਦਾ ਵਿਆਹ ਹੋ ਗਿਆ, ਹੁਣ ਆਪੇ ਟਾਈਮ ਨਾਲ ਘਰੇ ਆਇਆ ਕਰੂਗਾ ਤੇ ਭਾਬੀ ਆ ਨਿਗਾਹ ਰੱਖੂਗੀ, ਹਨਾ। ਤੇ ਉਹਨੇ ਪ੍ਰੀਤ ਨੂੰ ਕਹਿਤਾ ਸੀ, ਪ੍ਰੀਤ ਅੱਜ ਤੋਂ ਬਾਅਦ ਕਮਲ ਤੇਰਾ, ਠੀਕ ਹੈ, ਮੰਮੀ ਡੈਡੀ ਕਿਸੇ ਗੱਲ 'ਚ ਇੰਟਰਫੇਅਰ ਨਹੀਂ ਕਰਨਗੇ, ਪਰ ਇਹਨੂੰ ਕਿਵੇਂ ਰੱਖਣਾ ਕੰਟਰੋਲ ਦੇ ਵਿੱਚ ਉਹ ਤੇਰਾ ਕੰਮ ਆ, ਠੀਕ ਹੈ, ਵੀ ਇਹਨੂੰ ਬਾਹਲਾ ਬਾਹਰ ਅੰਦਰ ਵੀ ਜਦੋਂ ਕੰਮ ਜਾਊਗਾ, ਚਲੋ ਉਦੋਂ ਤਾਂ ਜਾਣਾ ਹੀ ਆ, ਵੀ ਟਾਈਮ ਨਾਲ ਤੂੰ ਇਹਨੂੰ ਕਿਹਾ ਕਰੀ ਵੀ ਘਰੇ ਆਵੇ, ਵੀ ਬਸ ਤੂੰ ਇਹਨੂੰ ਆਪਣੀ ਮੁੱਠੀ 'ਚ ਕਰ ਲੈ। ਤਾਂ ਪ੍ਰੀਤ ਵੈਸੇ ਸੋਚਦੀ ਆ ਵੀ ਐਂ ਤਾਂ ਕੋਈ ਕਹਿੰਦਾ ਨਹੀਂ ਹੁੰਦਾ ਹਨਾ, ਵੀ ਇਹ ਕਿਉਂ ਕਹੀ ਜਾਂਦੇ ਆ, ਪਰ ਰਮਨ ਦੇ ਦਿਲ ਦੇ ਵਿੱਚ ਜਿਹੜਾ ਡਰ ਸੀ ਉਹੀ ਸੀ। ਚਲੋ ਭਾਈ ਪ੍ਰੀਤ ਆ ਜਿਹੜੀ ਖੁਸ਼ ਹੁੰਦੀ ਆ ਵੀ ਮੇਰੀ ਨਣਦ ਕਿੰਨੀ ਚੰਗੀ ਆ, ਵੀ ਨਹੀਂ ਤਾਂ ਨਣਦਾਂ ਤੇ ਸੱਸਾਂ ਕਦੋਂ ਕਹਿੰਦੀਆਂ ਹੁੰਦੀਆਂ ਵੀ ਉਹਨਾਂ ਦਾ ਮੁੰਡਾ ਘਰ ਵਾਲੀ ਦੀ ਮੁੱਠੀ 'ਚ ਹੋਵੇ। 2 ਕੁ ਮਹੀਨੇ ਤੱਕ ਤਾਂ ਵਧੀਆ ਰਹਿੰਦਾ ਸਾਰਾ ਕੁਛ, ਕਮਲ ਟਾਈਮ ਤੇ ਘਰ ਆਉਂਦਾ, ਟਾਈਮ ਤੇ ਜਾਂਦਾ ਤੇ ਵਧੀਆ ਬਿਹੇਵ ਕਰਦਾ। ਪਰ 2 ਕੁ ਮਹੀਨਿਆਂ ਬਾਅਦ ਉਹਦਾ ਜਿਹੜਾ ਸੁਭਾਅ ਗਾ, ਅਸਲੀ ਜਿਹੜੇ ਉਹਦੇ ਰੰਗ ਆ, ਉਹ ਉਗੜਨੇ ਸ਼ੁਰੂ ਹੋ ਜਾਂਦੇ ਆ। ਉਹ ਪ੍ਰੀਤ ਨੂੰ ਗੱਲ-ਗੱਲ ਤੇ ਰੁੱਖਾ ਬੋਲਦਾ, ਉਹ ਤੇ ਰੋਅਬ ਝਾੜਦਾ ਤੇ ਨਸ਼ਾ ਵੀ ਹੁਣ ਸ਼ਰੇਆਮ ਉਹ ਕਰਕੇ ਆਉਂਦਾ, ਸ਼ਰਾਬ ਪੀ ਕੇ ਆਉਂਦਾ। ਪਹਿਲਾਂ ਪਹਿਲਾਂ ਤਾਂ ਪ੍ਰੀਤ ਨੂੰ ਇਹ ਸੀ ਕਿ ਸ਼ਾਇਦ ਕਮਲ ਇਕੱਲੀ ਸ਼ਰਾਬ ਹੀ ਪੀਂਦਾ ਤੇ ਉਹਨੂੰ ਐਂ ਲੱਗਿਆ ਵੀ ਮੁੰਡੇ ਸਾਰੇ ਪੀ ਲੈਂਦੇ ਆ ਸ਼ਰਾਬ। ਪਰ ਹੌਲੀ ਹੌਲੀ ਪ੍ਰੀਤ ਨੂੰ ਇਹ ਗੱਲ ਪਤਾ ਲੱਗ ਜਾਂਦੀ ਆ ਵੀ ਕਮਲ ਹੋਰ ਨਸ਼ੇ ਵੀ ਕਰਦਾ। ਉਹ ਜੇ ਪੁੱਛ ਲੈਂਦੀ ਵੀ ਕਮਲ ਤੁਸੀਂ ਕੋਈ ਨਸ਼ਾ ਕਰਦੇ ਹੋ, ਵੀ ਤੁਹਾਡੀਆਂ ਅੱਖਾਂ ਦੱਸਦੀਆਂ ਹਨਾ, ਤੁਹਾਡੇ ਹੱਥ ਪੈਰ ਕੰਬਦੇ ਆ, ਵੀ ਕੀ ਗੱਲ ਆ, ਤਾਂ ਕਮਲ ਇੰਨਾ ਨਾ ਕਹਿਣ ਦਿੰਦਾ, ਉਹਦੇ ਨਾਲ 2-3 ਚਪੇੜਾਂ ਮਾਰਦਾ। ਲੜਦੇ ਲੜਾਉਂਦੇ ਹਨਾ ਇਸੇ ਤਰ੍ਹਾਂ ਦਿਨ ਨਿਕਲਦੇ ਆ ਤੇ ਕਮਲ ਆ ਜਿਹੜਾ ਉਹ ਪ੍ਰੀਤ ਤੋਂ ਚਿੜਨ ਲੱਗ ਜਾਂਦਾ। ਪਰ ਪ੍ਰੀਤ ਸੋਚਦੀ ਹੁੰਦੀ ਆ ਵੀ ਕੋਈ ਨਾ, ਵੀ ਜਦੋਂ ਅੱਗੇ ਜਾ ਕੇ ਬੱਚਾ ਹੋ ਗਿਆ ਆਪੇ ਇਹਦੇ ਸੁਭਾਅ ਦਾ ਫਰਕ ਪੈ ਜੂ। ਦੋਨਾਂ ਦੀ ਜ਼ਿੰਦਗੀ ਇਸੇ ਤਰ੍ਹਾਂ ਹੀ ਲੜਾਈ ਘੋਲ ਦੇ ਵਿੱਚ ਲੰਘਦੀ ਆ ਤੇ ਪ੍ਰੀਤ ਆ ਜਿਹੜੀ ਪ੍ਰੈਗਨੈਂਟ ਹੋ ਜਾਂਦੀ ਆ। ਉਹਨੂੰ ਐਂ ਹੁੰਦਾ ਵੀ ਚੱਲ ਹੁਣ ਤਾਂ ਬੱਚਾ ਹੋਊਗਾ ਹਨਾ, ਫੀਲਿੰਗਸ ਹੋਣਗੀਆਂ, ਵੀ ਆਪੇ ਸੁਭਾਅ ਚੇਂਜ ਹੋ ਜਾਊਗਾ। ਪਰ ਜਦੋਂ ਕਮਲ ਨੂੰ ਇਹ ਗੱਲ ਪਤਾ ਲੱਗਦੀ ਆ ਵੀ ਪ੍ਰੀਤ ਪ੍ਰੈਗਨੈਂਟ ਆ ਤਾਂ ਉਹ ਹੋਰ ਵੀ ਚਿੜਚਿੜਾ ਹੋ ਜਾਂਦਾ। ਪਤਾ ਨਹੀਂ ਉਹਨੂੰ ਇਸ ਗੱਲ ਦੀ ਫਿਕਰ ਹੁੰਦੀ ਆ ਵੀ ਜ਼ਿੰਮੇਵਾਰੀਆਂ ਵਧਣਗੀਆਂ, ਪਤਾ ਨਹੀਂ ਕੀ ਗੱਲ ਹੁੰਦੀ ਆ, ਪਰ ਉਹ ਖਿਝਦਾ। ਤੇ ਪ੍ਰੀਤ ਕਹਿੰਦੀ ਆ, ਕਮਲ ਵੀ ਲੋਕਾਂ ਨੂੰ ਜਦੋਂ ਪਤਾ ਲੱਗਦਾ ਨਾ ਕਿਸੇ ਵੀ ਮੁੰਡੇ ਨੂੰ ਵੀ ਮੈਂ ਪਾਪਾ ਬਣਨ ਵਾਲਾ, ਉਹਨਾਂ ਨੂੰ ਖੁਸ਼ੀ ਹੁੰਦੀ ਆ ਤੇ ਤੁਹਾਨੂੰ ਕਿਉਂ ਐਂ ਚਿੜਚਿੜਾਪਣ ਹੁੰਦਾ, ਵੀ ਮੇਰੇ ਤੋਂ ਕੀ ਗਲਤੀ ਹੋ ਗਈ ਹਨਾ, ਵੀ ਆਪਣੀ ਇੰਨੀ ਸੋਹਣੀ ਜ਼ਿੰਦਗੀ ਹੈ, ਤੁਸੀਂ ਐਂ ਨਾ ਕਰਿਆ ਕਰੋ। ਤਾਂ ਉਹ ਪਿਆਰ ਨਾਲ ਕਹੀ ਗੱਲ ਤੇ ਵੀ ਚਿੜਦਾ ਤੇ ਉਹਨੂੰ ਕਹਿ ਦਿੰਦਾ, ਤੂੰ ਨਾ ਵੱਡੀ ਮਾਸਟਰਨੀ ਨਾ ਬਣ, ਮੈਨੂੰ ਬਾਹਲਾ ਨਾ ਸਮਝਾਇਆ ਕਰ, ਮੈਨੂੰ ਚਿੜ ਆਉਂਦੀ ਆ ਜਦੋਂ ਤੂੰ ਮੇਰੇ ਤੇ ਲੈਕਚਰ ਦਿੰਨੀ ਆ। ਤੇ ਉਹਦੀ ਗੁੱਤ ਫੜ ਕੇ ਕਈ ਵਾਰ ਉਹਨੂੰ ਕੰਧ ਨਾਲ ਮਾਰਦਾ, ਕਈ ਵਾਰ ਧੱਕਾ ਦੇ ਦਿੰਦਾ। ਕਿੰਨਾ ਟਾਈਮ ਤਾਂ ਪ੍ਰੀਤ ਬਰਦਾਸ਼ਤ ਕਰਦੀ ਆ, ਪਰ ਇੱਕ ਦਿਨ ਤਾਂ ਹੱਦ ਹੀ ਹੋ ਜਾਂਦੀ ਆ। ਕਮਲ ਪ੍ਰੀਤ ਨੂੰ ਕਹਿੰਦਾ ਮੈਨੂੰ ਪੈਸੇ ਚਾਹੀਦੇ ਆ। ਉਹ ਕਹਿੰਦੀ ਵੀ ਪੈਸੇ ਕਿਹੜਾ ਤੁਸੀਂ ਮੈਨੂੰ ਕਦੇ ਫੜਾਏ ਆ, ਕਹਿੰਦਾ, ਨਹੀਂ ਫੜਾਈ, ਪੈਸੇ ਤਾਂ ਤੇਰੇ ਕੋਲੇ ਹੋਣਗੇ। ਉਹ ਕਹਿੰਦੀ, ਮੇਰੇ ਕੋਲੇ ਤਾਂ ਮੰਮੀ ਪਾਪਾ ਦਾ ਦਿੱਤਾ ਹੋਇਆ ਸ਼ਗਨ ਹੈ, ਵੀ ਉਹ ਤਾਂ ਕਦੇ ਫੇਰ ਕੰਮ ਆ ਜਾਂਦਾ ਹਨਾ, ਵੀ ਤੁਸੀਂ ਪੈਸੇ ਕੀ ਕਰਨੇ ਆ, ਤੁਸੀਂ ਤਾਂ ਇੰਨੇ ਕਮਾਉਣੇ ਹੋ। ਕਹਿੰਦਾ, ਮੈਂ ਤੈਥੋਂ ਪੈਸੇ ਮੰਗੀ ਜਾਂਦਾ। ਚੱਲ ਭਾਈ ਪ੍ਰੀਤ ਆ ਉਹਨੂੰ ਪੈਸੇ ਦੇ ਦਿੰਦੀ ਆ ਤੇ ਪੈਸਿਆਂ ਨਾਲ ਉਹ ਨਸ਼ੇ ਕਰਕੇ ਆ ਕੇ ਫਿਰ ਉਹਦੀ ਕੁੱਟਮਾਰ ਕਰਦਾ ਤੇ ਉਹ ਉਸ ਤੋਂ ਬਾਅਦ ਫਿਰ ਉਹ ਰੋਜ਼ ਪੈਸੇ ਮੰਗਦਾ, ਪਰ ਹੁਣ ਪ੍ਰੀਤ ਉਹਨੂੰ ਰੋਜ਼-ਰੋਜ਼ ਪੈਸੇ ਕਿੱਥੋਂ ਦੇਵੇ? ਇੱਕ ਦਿਨ ਪ੍ਰੀਤ ਆਪਣੀ ਅਲਮਾਰੀ ਦੀ ਸੈਟਿੰਗ ਕਰ ਰਹੀ ਸੀ ਤੇ ਉਹਨੂੰ ਐਂ ਲੱਗਿਆ ਵੀ ਅਲਮਾਰੀ ਦਾ ਜਿਹੜਾ ਲੋਕ ਆ ਉਹ ਖੁੱਲ੍ਹਿਆ ਹੁੰਦਾ। ਜਦੋਂ ਉਹ ਲੋਕਰ ਨੂੰ ਚੰਗੀ ਤਰ੍ਹਾਂ ਖੋਲ੍ਹਦੀ ਆ ਤਾਂ ਉਹ ਖੁੱਲ੍ਹਾ ਪਿਆ ਹੁੰਦਾ ਤੇ ਉਹ ਸੋਚਦੀ ਆ ਵੀ ਲੋਕਰ ਕਿਹਨੇ ਖੋਲ੍ਹਿਆ, ਵੀ ਚਾਬੀ ਤਾਂ ਮੇਰੇ ਕੋਲ ਆ, ਵੀ ਟੁੱਟਿਆ ਜਿਹਾ ਲੱਗਦਾ ਉਹਨੂੰ। ਫਿਰ ਜਦੋਂ ਉਹ ਵੇਖਦੀ ਆ ਸਾਰੇ ਗਹਿਣੇ ਤਾਂ ਉਹਦੇ ਕੁਝ ਕੁ ਗਹਿਣੇ ਆ ਜਿਹੜੇ ਗਾਇਬ ਹੁੰਦੇ ਆ ਤੇ ਉਹਨੂੰ ਸਮਝਣ ਵਿੱਚ ਦੇਰ ਨਹੀਂ ਲੱਗਦੀ ਵੀ ਗਹਿਣੇ ਤਾਂ ਜਿਹੜੇ ਚੋਰੀ ਹੋ ਗਏ। ਤੇ ਪਹਿਲਾਂ ਤਾਂ ਉਹ ਸੋਚਦੀ ਆ ਵੀ ਕਮਲ, ਫਿਰ ਉਹ ਸੋਚਦੀ ਆ ਵੀ ਨਹੀਂ, ਕਮਲ ਇੰਨਾ ਘਟੀਆ ਤਾਂ ਨਹੀਂ ਹੋ ਸਕਦਾ ਵੀ ਗਹਿਣੇ ਚੋਰੀ ਕਰ ਲੂ। ਚਲੋ ਉਹ ਆਪਣੇ ਸੱਸ ਸਹੁਰੇ ਕੋਲ ਗੱਲ ਕਰਦੀ ਆ ਤੇ ਉਹ ਕਹਿੰਦੇ ਵੀ ਦੇਖ ਪੁੱਤ, ਅਸੀਂ ਤਾਂ ਤੇਰੇ ਕਮਰੇ 'ਚ ਕਦੇ ਵੜੇ ਨਹੀਂ, ਵੀ ਇਸ ਗੱਲ ਦੀ ਕੀ ਲੁੱਕ ਆ ਧੀਏ, ਜਦੋਂ ਉਹ ਮਾੜੇ ਕੰਮਾਂ 'ਚ ਪਿਆ ਹੋਇਆ ਵੀ ਉਹੀ ਲੈ ਗਿਆ ਹੋਊ। ਪਰ ਪ੍ਰੀਤ ਦਾ ਇਹ ਜੇਰਾ ਨਹੀਂ ਪੈਂਦਾ ਕਹਿਣ ਦਾ। ਉਹ ਸੋਚਦੀ ਆ ਵੀ ਨਹੀਂ ਮੰਮੀ, ਆਪਾਂ ਨੂੰ ਗਲਤਫਹਿਮੀ ਆ, ਵੀ ਇਹ ਤਾਂ ਨਹੀਂ ਲਿਜਾ ਸਕਦੇ। ਉਹ ਕਹਿੰਦੀ, ਪੁੱਤ, ਨਸ਼ੇ ਵਾਲੇ ਬੰਦੇ ਨੂੰ ਇਕੱਲਾ ਨਸ਼ਾ ਦੀਂਹਦਾ ਹੁੰਦਾ, ਉਹਨੂੰ ਨਾ ਕੋਈ ਪਰਿਵਾਰ, ਨਾ ਕੋਈ ਪੈਸਾ, ਨਾ ਕੋਈ ਆਪਣਾਪਣ ਵੀ ਨਹੀਂ ਦੀਂਹਦਾ ਹੁੰਦਾ। ਬਾਕੀ ਚੱਲ ਆਪਾਂ ਪੁੱਛਾਂਗੇ। ਸ਼ਾਮ ਨੂੰ ਜਦੋਂ ਕਮਲ ਦੀ ਮਾਂ ਉਹਨੂੰ ਪੁੱਛਦੀ ਆ, ਪੁੱਤ, ਪ੍ਰੀਤ ਦੇ ਗਹਿਣੇ ਪਏ ਸੀ ਅਲਮਾਰੀ 'ਚ, ਤੂੰ ਤਾਂ ਨਹੀਂ ਚੱਕੇ? ਇਹ ਗੱਲ ਕਹਿਣ ਦੀ ਦੇਰ ਹੁੰਦੀ ਆ, ਉਹ ਆਪਦੀ ਮਾਂ ਨੂੰ ਧੱਕਾ ਦਿੰਦਾ ਤੇ ਕਹਿੰਦਾ, ਤੂੰ ਮੈਨੂੰ ਚੋਰ ਸਮਝਿਆ? ਤੂੰ ਮੈਨੂੰ ਚੋਰ ਸਮਝਿਆ? ਤੈਨੂੰ ਕੀ ਪਤਾ ਪ੍ਰੀਤ ਆਪਣੇ ਪੇਕੇ ਦੇ ਆਈ ਹੋਵੇ। ਉਹ ਕਹਿੰਦੀ ਵੀ ਪ੍ਰੀਤ ਕਦੋਂ ਪੇਕੇ ਦੇ ਆਈ, ਪ੍ਰੀਤ ਤਾਂ ਪੇਕੇ ਗਈ ਨਹੀਂ। ਜਦੋਂ ਭਈ ਉਹ ਆਪਣੀ ਮਾਂ ਨੂੰ ਧੱਕਾ ਦਿੰਦਾ ਤੇ ਉਹ ਵਿਚਾਰੀ ਡਿੱਗਦੀ ਆ, ਤਾਂ ਪ੍ਰੀਤ ਭੱਜ ਕੇ ਆਪਣੀ ਸੱਸ ਨੂੰ ਚੁੱਕਦੀ ਆ ਹਨਾ, ਤੇ ਫਿਰ ਕਮਲ ਆ ਜਿਹੜਾ ਪ੍ਰੀਤ ਵੱਲ ਹੋ ਜਾਂਦਾ ਤੇ ਉਹਦੇ ਵੀ ਮਾਰਦਾ ਦੋ ਤਿੰਨ, ਤੇ ਉਹਦੀ ਮਾਂ ਉਹਨੂੰ ਕਹਿੰਦੀ ਆ ਵੀ ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਇਹ ਤੇਰੇ ਬੱਚੇ ਦੀ ਮਾਂ ਬਣਨ ਵਾਲੀ ਆ। ਤਾਂ ਉਹ ਕਹਿੰਦਾ ਵੀ ਮੈਂ ਨਹੀਂ ਇਹਨੂੰ ਰੱਖਣਾ, ਇਹਨੂੰ ਕਹਿ ਦੇ ਵੀ ਆਪਣਾ ਅਬੋਰਸ਼ਨ ਕਰਾ ਦੇ, ਮੈਨੂੰ ਨਾ ਇਹ ਚਾਹੀਦੀ ਹੈ ਨਾ ਬੱਚਾ ਚਾਹੀਦਾ, ਵੀ ਮੈਨੂੰ ਤਲਾਕ ਚਾਹੀਦਾ। ਇਹ ਗੱਲ ਸੁਣ ਕੇ ਪ੍ਰੀਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਤੇ ਉਹ ਉੱਚੀ ਉੱਚੀ ਰੋਣ ਲੱਗ ਜਾਂਦੀ ਆ ਤੇ ਉਹ ਸੋਚਦੀ ਆ ਵੀ ਕੀ ਕਹਿ ਰਹੇ ਹੋ ਤੁਸੀਂ, ਤੁਸੀਂ ਕੀ ਕਹਿ ਰਹੇ ਹੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ, ਮੈਂ ਤੁਹਾਡੀ ਪਤਨੀ ਆ। ਪਰ ਕਮਲ ਨਸ਼ੇ ਦੇ ਵਿੱਚ ਇੰਨਾ ਧੁੱਤ ਹੁੰਦਾ ਵੀ ਉਹਨੂੰ ਕੁਝ ਸੁਰਤ ਨਹੀਂ ਰਹਿੰਦੀ। ਦੋਨੇ ਸੱਸ ਨੂੰਹਾਂ ਵਿਚਾਰੀਆਂ ਪਹਿਲਾਂ ਕੁੱਟ ਖਾਂਦੀਆਂ ਨੇ, ਫਿਰ ਉਹਨੂੰ ਫੜ ਕੇ ਅੰਦਰ ਬੈੱਡ ਤੇ ਸੁੱਟਦੀਆਂ ਤੇ ਉੱਥੇ ਹੀ ਸੌਂ ਜਾਂਦਾ ਉਹ। ਅਗਲੇ ਦਿਨ ਸਵੇਰੇ ਜਦੋਂ ਉਹਨੂੰ ਮਾੜੀ ਮੋਟੀ ਸੁਰਤ ਆਉਂਦੀ ਆ ਤਾਂ ਕਮਲ ਆ ਜਿਹੜੀ ਉਹ ਥੋੜ੍ਹੀ ਨਾਰਾਜ਼ਗੀ ਵੀ ਜ਼ਾਹਰ, ਪ੍ਰੀਤ, ਸੌਰੀ, ਪ੍ਰੀਤ ਆ ਜਿਹੜੀ ਉਹ ਕਮਲ ਨਾਲ ਨਾਰਾਜ਼ਗੀ ਵੀ ਜ਼ਾਹਰ ਕਰਦੀ ਆ ਤੇ ਉਹਨੂੰ ਕਹਿੰਦੀ ਆ ਵੀ ਤੁਹਾਨੂੰ ਘੱਟੋ ਘੱਟ ਖਿਆਲ ਰੱਖਣਾ ਚਾਹੀਦਾ, ਕਿੱਥੇ ਤਾਂ ਹਨਾ ਆਪਣਾ ਸਮਾਂ ਵੀ ਤੁਸੀਂ ਮੇਰਾ ਖਿਆਲ ਰੱਖੋ ਤੇ ਕਿੱਥੇ ਤੁਸੀਂ ਉਲਟਾ ਮੈਨੂੰ ਕੁੱਟਦੇ ਮਾਰਦੇ ਹੋ, ਵੀ ਤੁਹਾਨੂੰ ਇੰਨਾ ਵੀ ਨਹੀਂ ਪਤਾ ਲੱਗਦਾ। ਤਾਂ ਕਮਲ ਆ ਜਿਹੜਾ ਉਹਨੂੰ ਕਹਿੰਦਾ, ਪ੍ਰੀਤ ਮੈਨੂੰ ਮਾਫ ਕਰ ਦੇ, ਨਸ਼ੇ 'ਚ ਮੈਨੂੰ ਨਹੀਂ ਪਤਾ ਲੱਗਿਆ। ਤਾਂ ਪ੍ਰੀਤ ਆ ਜਿਹੜੀ ਫਿਰ ਉਹਦੀਆਂ ਗੱਲਾਂ 'ਚ ਆ ਜਾਂਦੀ ਆ ਇਸੇ ਤਰ੍ਹਾਂ ਸਮਾਂ ਲੰਘਦਾ ਤੇ ਇੱਕ ਦਿਨ ਫਿਰ ਕਮਲ ਆ ਜਿਹੜਾ ਹਨਾ ਉਹ ਤੋਂ ਪੈਸੇ ਮੰਗਦਾ। ਹੁਣ ਪ੍ਰੀਤ ਆ ਜਿਹੜੀ ਪੈਸੇ ਤੇ ਗਹਿਣੇ ਲੁਕੋ ਕੇ ਰੱਖਦੀ ਆ, ਕਿਉਂਕਿ ਉਹਦੀ ਸੱਸ ਨੇ ਕਹਿਤਾ ਸੀ ਵੀ ਪੁੱਤ ਫਿਰ ਵੇਲਾ ਹੱਥ ਨਹੀਂ ਆਉਂਦਾ, ਤੂੰ ਸਾਰੀਆਂ ਚੀਜ਼ਾਂ ਨੂੰ ਇਹੋ ਜਿਹੀ ਜਗ੍ਹਾ ਰੱਖ ਵੀ ਜਿੱਥੇ ਉਹਦਾ ਹੱਥ ਹੀ ਨਾ ਜਾਵੇ। ਤੇ ਉਹ ਸਾਰੇ ਗਹਿਣੇ ਤੇ ਪੈਸੇ ਪੇਟੀ ਦੇ ਵਿੱਚ ਜਿੰਨੇ ਵੀ ਕੱਪੜੇ ਹੁੰਦੇ ਆ ਉਹਨਾਂ ਦੇ ਹੇਠਾਂ ਰੱਖ ਦਿੰਦੀ ਆ ਵੀ ਐਂ ਤਾਂ ਨਹੀਂ ਪੇਟੀ ਪੱਟ ਕੇ ਲੈ ਜਾਊਗਾ ਹਨਾ। ਪਰ ਉਹਨਾਂ ਨੂੰ ਲੈਣ ਵਾਸਤੇ ਉਹ ਪ੍ਰੀਤ ਨੂੰ ਕੁੱਟਦਾ ਮਾਰਦਾ, ਪਰ ਪ੍ਰੀਤ ਉਹਨੂੰ ਗਹਿਣੇ ਤੇ ਪੈਸੇ ਨਹੀਂ ਦਿੰਦੀ। ਤੇ ਇੱਕ ਦਿਨ ਪ੍ਰੀਤ ਆ ਜਿਹੜੀ ਉਹ ਆਪਣੇ ਕਮਰੇ ਦੇ ਵਿੱਚ ਸੁੱਤੀ ਪਈ ਹੁੰਦੀ ਆ। ਲੇਟ ਨਾਈਟ ਨੂੰ ਕਮਲ ਆਉਂਦਾ ਤੇ ਆ ਕੇ ਉਹਨੂੰ ਕਹਿੰਦਾ ਕਿ ਮੈਨੂੰ ਸ਼ਰਾਬ ਚਾਹੀਦੀ ਆ। ਉਹ ਕਹਿੰਦੀ ਵੀ ਮੈਂ ਸ਼ਰਾਬ ਕਿੱਥੋਂ ਲਿਆ ਕੇ ਦੇਵਾਂ, ਬਾਹਰੋਂ ਪੀ ਕੇ ਤਾਂ ਆਏ ਹੋ, ਤੁਹਾਡੇ ਮੂੰਹ ਚੋਂ ਇੰਨੀ ਇੰਨੀ ਤਾਂ ਸਮੈਲ ਆਈ ਜਾਂਦੀ ਆ। ਕਹਿੰਦਾ ਨਹੀਂ, ਮੈਨੂੰ ਹੋਰ ਚਾਹੀਦੀ ਆ। ਉਹ ਕਹਿੰਦੀ ਵੀ ਆਪਣੇ ਤਾਂ ਘਰੇ ਹੈ ਨਹੀਂ, ਆਪਣੇ ਕਿਹੜਾ ਕੋਈ ਪੀਂਦਾ, ਤੁਸੀਂ ਪੀਂਦੇ ਹੋ। ਜਦੋਂ ਉਹ ਇੰਨਾ ਕਹਿੰਦੀ ਆ ਤਾਂ ਉਹਨੂੰ ਬੈੱਡ ਤੋਂ ਧੱਕਾ ਮਾਰਦਾ, ਲੱਤ ਮਾਰਦਾ, ਉਹਦੇ ਬੈੱਡ ਤੇ ਬੈਠਾ ਹੁੰਦਾ। ਪ੍ਰੀਤ ਆ ਜਿਹੜੀ ਹੇਠਾਂ ਡਿੱਗ ਜਾਂਦੀ ਆ ਤੇ ਉਹਨੂੰ ਬਹੁਤ ਜ਼ੋਰ ਦੀ ਸੱਟ ਲੱਗਦੀ ਆ ਹਨਾ, ਤੇ ਉਹ ਰੋਣ ਲੱਗ ਜਾਂਦੀ ਆ। ਉਹਦੀ ਆਵਾਜ਼ ਸੁਣ ਕੇ ਉਹਦੇ ਸੱਸ ਸਹੁਰਾ ਭੱਜੇ ਆਉਂਦੇ ਆ ਤੇ ਉਹ ਪ੍ਰੀਤ ਨੂੰ ਆਪਣੇ ਕਮਰੇ 'ਚ ਲੈ ਜਾਂਦੇ ਆ। ਉਸ ਤੋਂ ਬਾਅਦ ਕਮਲ ਦੀ ਮਾਂ ਕਹਿੰਦੀ ਵੀ ਦੇਖ ਲੈ ਪੁੱਤ, ਜੇ ਤਾਂ ਤੂੰ ਇਹ ਤੋਂ ਕੁੱਟ ਖਾਣੀ ਆ ਸਾਰੀ ਉਮਰ ਤਾਂ ਖਾਈ ਚੱਲ, ਨਹੀਂ ਮੇਰੀ ਤਾਂ ਇਹੀ ਸਲਾਹ ਵੀ ਤੂੰ ਛੱਡ ਕੇ ਚਲੀ ਜਾ ਇਹਨੂੰ, ਵੀ ਇਹ ਨਹੀਂ ਸੁਧਰਦਾ। ਪ੍ਰੀਤ ਕਹਿੰਦੀ ਵੀ ਮਾਂ, ਇਹਨੂੰ ਤਾਂ ਮੈਂ ਛੱਡ ਕੇ ਚਲੀ ਜਾਊਂ, ਪਰ ਮੇਰਾ ਨਹੀਂ ਦਿਲ ਕਰਦਾ ਤੁਹਾਨੂੰ ਛੱਡ ਕੇ ਜਾਣ ਨੂੰ। ਉਹ ਕਹਿੰਦੀ ਵੀ ਦੇਖ ਪੁੱਤ, ਅਸੀਂ ਤਾਂ ਦੋਨੇ ਜੀ ਆਪਣੀ ਕਿਵੇਂ ਨਾ ਕਿਵੇਂ ਜ਼ਿੰਦਗੀ ਕੱਢ ਲਾਂਗੇ, ਤੇਰੀ ਉਮਰ ਔਖੀ ਹੋ ਜਾਣੀ ਆ। ਤਾਂ ਪ੍ਰੀਤ ਆ ਜਿਹੜੀ ਉਹ ਆਪਣੇ ਫੋਨ ਕਰ ਦਿੰਦੀ ਆ ਭੂਆ ਦੇ ਮੁੰਡੇ ਨੂੰ, ਉਹਨੂੰ ਦੱਸਦੀ ਆ ਵੀ ਮੇਰੇ ਨਾਲ ਤਾਂ ਨਾ ਇਸ ਤਰ੍ਹਾਂ ਦਾ ਬਿਹੇਵ ਹੁੰਦਾਗਾ ਵੀ ਨਾ ਤਾਂ ਮੈਂ ਮੰਮੀ ਡੈਡੀ ਨੂੰ ਦੱਸਿਆ ਤੇ ਨਾ ਮੈਂ ਤੈਨੂੰ ਦੱਸਿਆ। ਤਾਂ ਉਹ ਕਹਿੰਦਾ ਵੀ ਤੂੰ ਮੈਨੂੰ ਉਦੋਂ ਦਾ ਕਿਉਂ ਨਹੀਂ ਦੱਸਿਆ? ਉਹ ਕਹਿੰਦੀ ਵੀ ਹੁਣ ਮੈਂ ਕੀ ਦੱਸਾਂ ਹਨਾ, ਵੀ ਜਦੋਂ ਮੈਂ ਇਹਦੇ ਲੜ ਲੱਗ ਹੀ ਗਈ ਵੀ ਤੁਹਾਨੂੰ ਦੱਸ ਕੇ ਮੈਂ ਦੁਖੀ ਥੋੜੀ ਕਰਨਾ। ਉਹ ਕਹਿੰਦਾ ਫਿਰ ਜੇ ਦੁਖੀ ਨਹੀਂ ਕਰਨਾ ਵੀ ਕੁੱਟ ਤਾਂ ਨਹੀਂ ਖਾਣੀ ਗੀ। ਉਹ ਕਹਿੰਦਾ ਵੀ ਚੱਲ ਮੈਂ ਕਰਦਾ ਗੱਲ। ਉਸ ਤੋਂ ਬਾਅਦ ਉਹ ਆ ਜਿਹੜਾ ਗੁਰਜੀਤ ਨੂੰ ਫੋਨ ਲਾਉਂਦਾ ਤੇ ਗੁਰਜੀਤ ਨੂੰ ਕਹਿੰਦਾ ਵੀ ਤੂੰ ਮੇਰੇ ਨਾਲ ਕਿਹੜੇ ਜਨਮ ਦਾ ਬੈਰ ਕੱਢਿਆ, ਆਪਣੀ ਤਾਂ ਇੰਨੀ ਜ਼ਿਆਦਾ ਇੱਕ ਦੂਜੇ ਨਾਲ ਸਾਂਝ ਆ, ਦੋਸਤੀ ਸੀ, ਵੀ ਤੂੰ ਇੱਕ ਵਾਰ ਵੀ ਨਹੀਂ ਸੋਚਿਆ। ਮੈਂ ਤੈਨੂੰ ਪਹਿਲਾਂ ਕਿਹਾ ਸੀ ਕਿ ਉਹ ਮੇਰੀ ਹੀ ਨਹੀਂ ਤੇਰੀ ਵੀ ਭੈਣ ਆ, ਤੇ ਤੂੰ ਵੀ ਮੈਨੂੰ ਕਿਹਾ ਸੀ ਮੇਰੀ ਭੈਣ ਆ, ਵੀ ਤੂੰ ਠੱਗੀ ਮਰਵਾਤੀ। ਤਾਂ ਗੁਰਜੀਤ ਕਹਿੰਦਾ ਵੀ ਦੇਖ, ਮੈਨੂੰ ਇੰਨਾ ਕੁ ਪਤਾ ਸੀ ਵੀ ਉਹ ਸ਼ਰਾਬ ਪੀਂਦਾ, ਪਰ ਮੈਨੂੰ ਨਹੀਂ ਪਤਾ ਸੀ ਵੀ ਇੰਨੇ ਨਸ਼ੇ ਕਰਦਾ, ਤੇ ਰਮਨ ਨੂੰ ਵੀ ਨਹੀਂ ਸੀ ਪਤਾ, ਘਰੇ ਵੀ ਕਿਸੇ ਨੂੰ ਨਹੀਂ ਪਤਾ ਸੀ ਵੀ, ਪਰ ਅਸੀਂ ਬਹੁਤ ਵਾਰ ਇਹ ਗੱਲ ਪ੍ਰੀਤ ਨੂੰ ਕਹਿ ਚੁੱਕੇ ਹਾਂ ਵੀ ਜੇ ਤੂੰ ਜਾਣਾ ਤਾਂ ਜਾ ਸਕਦੀ ਆ। ਤਾਂ ਉਹ ਕਹਿੰਦਾ ਵੀ ਯਾਰ ਤੈਨੂੰ ਇਸ ਗੱਲ ਦੀ ਥੋੜੀ ਸ਼ਰਮ ਆਉਣੀ ਚਾਹੀਦੀ ਆ ਵੀ ਹੁਣ ਤੁਸੀਂ ਇਹ ਕਹਿ ਕੇ ਪੱਲਾ ਝਾੜਦੇ ਹੋ ਵੀ ਤੂੰ ਜਾ ਸਕਦੀ ਆ, ਵੀ ਹੁਣ ਤਾਂ ਮੇਰੀ ਭੈਣ ਪ੍ਰੈਗਨੈਂਟ ਆ ਗਈ, ਵੀ ਹੁਣ ਉਹ ਕਿੱਥੇ ਜਾਊਗੀ। ਤਾਂ ਗੁਰਜੀਤ ਕਹਿੰਦਾ ਵੀ ਮੈਨੂੰ ਬਹੁਤ ਸ਼ਰਮਿੰਦਗੀ ਆ ਇਸ ਗੱਲ ਦੀ, ਵੀ ਮੈਨੂੰ ਸੋਚ ਸਮਝ ਕੇ ਹਨਾ ਇਹ ਗੱਲ ਕਹਿਣੀ ਚਾਹੀਦੀ ਸੀ, ਪਰ ਮੈਨੂੰ ਕੀ ਪਤਾ ਸੀ ਵੀ ਇਹ ਗੱਲ ਹੋ ਜੂ। ਉਹਨੂੰ ਹਾਲਾਂਕਿ ਪਤਾ ਤਾਂ ਹੁੰਦਾ, ਪਰ ਉਹ ਝੂਠ ਬੋਲ ਦਿੰਦਾ।
ਤੇ ਚਲੋ ਉਸ ਤੋਂ ਬਾਅਦ ਉਹ ਕਹਿੰਦਾ ਵੀ ਜੋ ਹਨਾ ਤੇਰਾ ਫੈਸਲਾ ਹੋਊ ਉਹੀ ਮਨਜ਼ੂਰ ਆ। ਉਹ ਕਹਿੰਦਾ ਵੀ ਮੈਂ ਪ੍ਰੀਤ ਨੂੰ ਲੈ ਆਇਆ ਕੱਲ੍ਹ ਤੇ ਮੈਂ ਨਹੀਂ ਪ੍ਰੀਤ ਨੂੰ ਭੇਜਣਾ ਹੁਣ। ਤਾਂ ਗੁਰਜੀਤ ਵੀ ਕਹਿੰਦਾ ਵੀ ਠੀਕ ਆ, ਜੇ ਤੇਰਾ ਜੋ ਵੀ ਫੈਸਲਾ। ਪਰ ਪ੍ਰੀਤ ਆ ਜਿਹੜੀ, ਉਹ ਕਹਿੰਦੀ ਆ ਵੀ ਹੁਣ ਤਾਂ ਨਾ ਤਾਂ ਮੈਂ ਆਪਣੇ ਬੱਚੇ ਬਿਨਾਂ ਰਹਿ ਸਕਦੀ ਹਾਂ ਹਨਾ, ਮੇਰਾ ਬੱਚਾ 2 ਮਹੀਨਿਆਂ ਨੂੰ ਇਸ ਦੁਨੀਆ ਤੇ ਆ ਜਾਊਗਾ, ਵੀ ਨਾਲੇ ਕੀ ਆ ਬੱਚੇ ਕਰਕੇ ਉਹ ਥੋੜ੍ਹਾ ਬਹੁਤਾ ਸੁਧਰ ਹੀ ਜਾਵੇ। ਤਾਂ ਉਹਦਾ ਜਿਹੜਾ ਗੁਰਜੀਤ ਦਾ ਫਰੈਂਡ ਹੁੰਦਾ, ਪ੍ਰੀਤ ਦੀ ਭੂਆ ਦਾ ਮੁੰਡਾ, ਉਹਨੂੰ ਕਹਿੰਦਾ ਵੀ ਚੱਲ ਫਿਰ ਮੈਂ ਤੈਨੂੰ ਹਜੇ ਭੇਜਦਾ ਨੀਗਾ, ਵੀ ਇਸ ਹਾਲਤ ਦੇ ਵਿੱਚ ਤੇਰੇ ਮਾਰਿਆ ਹਨਾ ਕੋਈ ਹੋਰ ਕੰਮ ਵਿਗੜੂਗਾ। ਚਲੋ ਪ੍ਰੀਤ ਆ ਜਿਹੜੀ ਉਹ ਆਪਣੇ ਪੇਕੇ ਰਹਿੰਦੀ ਆ, ਕਦੇ ਉਹ ਆਪਣੀ ਭੂਆ ਦੇ ਮੁੰਡੇ ਇਹਨਾਂ ਕੋਲ ਆ ਜਾਂਦੀ ਹੈ ਰਹਿਣ, ਕਦੇ ਪੇਕੇ ਚਲੀ ਜਾਂਦੀ ਆ। ਚਲੋ ਸਮਾਂ ਗੁਜ਼ਰਦਾ ਤੇ ਪ੍ਰੀਤ ਦੇ ਇੱਕ ਬੇਟੀ ਹੋ ਜਾਂਦੀ ਆ ਤੇ ਉਹਨੂੰ ਇਹ ਹੁੰਦਾ ਵੀ ਚੱਲ ਹੁਣ ਤਾਂ ਮਾੜਾ ਮੋਟਾ ਹਨਾ ਕਮਲ ਸੁਧਰੂਗਾ। ਪਰ ਸਾਰਾ ਪਰਿਵਾਰ ਬੇਟੀ ਦੇਖਣ ਆ ਜਾਂਦਾ, ਕਮਲ ਨਹੀਂ ਆਉਂਦਾ ਤੇ ਉਹ ਬਸ ਇੱਕੋ ਹੀ ਰੱਟ ਲਾਉਂਦਾ ਵੀ ਮੈਂ ਤਾਂ ਤਲਾਕ ਲੈਣਾ, ਤਲਾਕ ਲੈਣਾ। ਪ੍ਰੀਤ ਇਸ ਗੱਲ ਤੇ ਅੜਦੀ ਆ ਕਿ ਮੈਂ ਤਲਾਕ ਨਹੀਂ ਦੇਣਾ। ਚਲੋ ਕਿੰਨਾ ਟਾਈਮ ਪ੍ਰੀਤ ਆਪਣੇ ਪੇਕੇ ਰਹਿੰਦੀ ਆ, ਕੁੜੀ 6 ਮਹੀਨਿਆਂ ਦੀ ਹੋ ਜਾਂਦੀ ਆ। ਰਮਨ ਤੇ ਗੁਰਜੀਤ ਕਾਫੀ ਵਾਰ ਗੇੜਾ ਮਾਰ ਆਉਂਦੇ ਆ, ਪੰਜੀਰੀ ਵੀ ਦੇ ਆਉਂਦੇ ਆ, ਹੋਰ ਵੀ ਕੋਈ ਚੀਜ਼ਾਂ ਕਦੇ ਕੁਛ ਦੇ ਆਏ, ਕਦੇ ਕੁਛ। ਪਰ ਗੱਲ ਤਾਂ ਇਹ ਸੀ ਵੀ ਜਿਹੜੇ ਦੀ ਧੀ ਸੀ, ਜਦੋਂ ਉਹ ਨਹੀਂ ਜਾ ਕੇ ਖੜਿਆ, ਇਹ ਚੀਜ਼ਾਂ ਇਹ ਕਮੀ ਨਹੀਂ ਨਾ ਪੂਰੀ ਕਰਦੀਆਂ। ਤਾਂ ਕਮਲ ਜਿਹੜਾ ਹਨਾ ਉਹ ਆਪਣੀ ਦੁਨੀਆ ਦੇ ਵਿੱਚ ਮਸਤ ਹੁੰਦਾ, ਉਹ ਨਸ਼ੇ ਕਰਦਾ ਰਹਿੰਦਾ, ਉਹਨੂੰ ਬਿਲਕੁਲ ਵੀ ਆਪਣੀ ਪਤਨੀ ਨਾਲ ਜਾਂ ਬੇਟੀ ਨਾਲ ਲਗਾਵ ਨਹੀਂ ਹੁੰਦਾ। ਰਮਨ ਆ ਜਿਹੜੀ ਇੱਕ ਦਿਨ ਪ੍ਰੀਤ ਨੂੰ ਫੋਨ ਕਰਦੀ ਹੈ ਤੇ ਕਹਿੰਦੀ ਹੈ ਕਿ ਭਾਬੀ, ਮੈਨੂੰ ਬਹੁਤ ਸ਼ਰਮ ਆਉਂਦੀ ਹੈ ਗੱਲ ਕਹਿੰਦੀ ਨੂੰ, ਪਰ ਤੂੰ ਆਪਣੀ ਜ਼ਿੰਦਗੀ ਖਰਾਬ ਨਾ ਕਰ, ਜੇ ਉਹ ਨਹੀਂ ਬੰਦਾ ਬਣਦਾ ਤੂੰ ਤਲਾਕ ਦੇ ਦੇ। ਉਹ ਕਹਿੰਦੀ ਵੀ ਤਲਾਕ ਤਾਂ ਮੈਂ ਦੇ ਦੂੰ, ਪਰ ਮੈਂ ਆਪਣੀ ਕੁੜੀ ਨਹੀਂ ਛੱਡਣੀ। ਉਹ ਕਹਿੰਦੀ ਵੀ ਦੇਖ, ਉਹ ਤੇਰੀ ਮਰਜ਼ੀ ਆ, ਵੀ ਅਸੀਂ ਵੀ ਨਹੀਂ ਕਹਿੰਦੇ ਵੀ ਤੂੰ ਆਪਣੀ ਕੁੜੀ ਨੂੰ ਆਪਣੇ ਤੋਂ ਦੂਰ ਕਰ, ਪਰ ਇਨ ਫਿਊਚਰ ਤੂੰ ਕੀ ਕਰੇਂਗੀ, ਕੁੜੀ ਦੇ ਸਿਰ ਤੇ ਵੀ ਤੇਰੀ ਉਮਰ ਕਿਵੇਂ ਨਿਕਲਣੀ ਆ। ਉਹ ਕਹਿੰਦੀ ਵੀ ਉਹਨਾਂ ਗੱਲਾਂ ਬਾਰੇ ਨਹੀਂ ਮੈਂ ਸੋਚਦੀ, ਪਰ ਇਹ ਮੇਰਾ ਫੈਸਲਾ ਵੀ ਮੈਂ ਆਪਣੀ ਕੁੜੀ ਆ ਜਿਹੜੀ ਉਹ ਨਹੀਂ ਛੱਡਣੀ। ਚਲੋ ਦੋਨਾਂ ਧਿਰਾਂ ਦੇ ਵਿੱਚ ਗੱਲ ਹੁੰਦੀ ਆ ਤੇ ਤਲਾਕ ਦਾ ਕੇਸ ਆ ਜਿਹੜਾ ਉਹ ਫਾਈਲ ਕਰ ਦਿੱਤਾ ਜਾਂਦਾ। ਕਮਲ ਪਹਿਲੇ ਦਿਨ ਆਪਣੀ ਬੇਟੀ ਨੂੰ ਕਚਹਿਰੀਆਂ 'ਚ ਮਿਲਦਾ, ਪਰ ਉਹ ਆਪਣੀ ਬੇਟੀ ਵੱਲ ਵੇਖਦਾ ਵੀ ਨਹੀਂ। ਉਹਦੀ ਬੇਟੀ ਦਾ ਨਾਮ ਪ੍ਰੀਤ ਨੇ ਨੂਰ ਰੱਖਿਆ ਹੁੰਦਾ। ਪ੍ਰੀਤ ਹਰ ਸੰਭਵ ਕੋਸ਼ਿਸ਼ ਕਰਦੀ ਆ ਕਿ ਕਮਲ ਆਪਣੀ ਬੇਟੀ ਨੂੰ ਦੇਖੇ ਤੇ ਉਹਨੂੰ ਇਹ ਹੁੰਦਾ ਵੀ ਬੇਟੀ ਵੱਲ ਦੇਖ ਕੇ ਕੀ ਆ ਉਹਦਾ ਮਨ ਬਦਲ ਜੇ, ਕਿਉਂਕਿ ਪ੍ਰੀਤ ਕਮਲ ਨੂੰ ਤਲਾਕ ਨਹੀਂ ਦੇਣਾ ਚਾਹੁੰਦੀ ਸੀ, ਪਰ ਕਮਲ ਨੇ ਸੋਚ ਰੱਖਿਆ ਸੀ ਕਿ ਮੈਂ ਇਹਦੇ ਨਾਲ ਰਹਿਣਾ ਨਹੀਂ। ਚਲੋ ਕਚਹਿਰੀਆਂ ਦੇ ਵਿੱਚ ਤਲਾਕ ਹੋ ਜਾਂਦਾ। ਜੱਜ ਆ ਜਿਹੜਾ ਉਹਨਾਂ ਨੂੰ ਕਹਿੰਦਾ ਕਿ 6 ਮਹੀਨਿਆਂ ਬਾਅਦ ਫਾਈਨਲ ਮੋਹਰ ਲੱਗੂਗੀ, ਓਨਾ ਟਾਈਮ ਤੁਸੀਂ ਇੱਕ ਦੂਜੇ ਨਾਲ ਰਹੋ। ਤੇ ਪ੍ਰੀਤ ਇਹ ਕੋਸ਼ਿਸ਼ ਕਰਦੀ ਹੈ ਕਿ ਸ਼ਾਇਦ ਕਮਲ ਮੈਨੂੰ ਇਹ ਕਹਿ ਦੇ ਵੀ ਹਾਂ ਤੂੰ ਘਰ ਚੱਲ, ਪਰ ਉਹ ਨਹੀਂ ਕਹਿੰਦਾ। ਤੇ ਪ੍ਰੀਤ ਦੇ ਘਰਦਿਆਂ ਨੇ ਵੀ ਇਹ ਕਿਹਾ ਹੁੰਦਾ ਵੀ ਜੇ ਕਮਲ ਨਹੀਂ ਕਹੂਗਾ ਤਾਂ ਤੂੰ ਉਧਰ ਵੱਲ ਮੂੰਹ ਵੀ ਨਹੀਂ ਕਰਨਾ। ਚਲੋ ਦੋਨੇ ਧਿਰਾਂ ਆਪਣੇ ਆਪਣੇ ਘਰ ਆ ਜਾਂਦੀਆਂ ਨੇ ਤੇ ਇੱਕ ਮਹੀਨਾ ਹੋ ਜਾਂਦਾ ਇਸ ਗੱਲ ਨੂੰ। ਇੱਕ ਮਹੀਨੇ ਬਾਅਦ ਪ੍ਰੀਤ ਨੂੰ ਖਬਰ ਮਿਲਦੀ ਆ ਵੀ ਕਮਲ ਦੀ ਜ਼ਿਆਦਾ ਨਸ਼ਾ ਲੈਣ ਕਰਕੇ ਮੌਤ ਹੋ ਜਾਂਦੀ ਆ।
ਇਹ ਗੱਲ ਸੁਣ ਕੇ ਪ੍ਰੀਤ ਆ ਜਿਹੜੀ ਉਹ ਸਦਮੇ 'ਚ ਚਲੀ ਜਾਂਦੀ ਆ। ਉਹ ਆਪਣੀ ਬੇਟੀ ਨੂੰ ਗਲ ਲਾ ਕੇ ਬਹੁਤ ਰੋਂਦੀ ਆ ਤੇ ਕਹਿੰਦੀ ਆ ਕਿ ਉਹ ਇੱਕ ਬੰਦਾ ਹਨਾ, ਉਹ ਇੱਕ ਮੁੰਡਾ ਜਿਹਦੀ ਜ਼ਿੰਦਗੀ ਸੰਵਾਰਨ ਲਈ ਮੈਂ ਉਹ ਤੋਂ ਪਤਾ ਨਹੀਂ ਕਿੰਨੀ ਕੁ ਕੁੱਟ ਖਾਧੀ, ਤੇ ਉਹ ਇੱਕ ਅਭਾਗਣ ਧੀ ਜਿਹਦਾ ਪਿਓ ਹੋ ਕੇ ਵੀ ਨਾ ਹੋਇਆਂ ਵਰਗਾ ਸੀ, ਵੀ ਐਡਾ ਹਨਾ ਮਤਲਬ ਕੋਈ ਨਿਰਦਈ ਹੋ ਸਕਦਾ ਜਾਂ ਇੰਨਾ ਬੇਗੈਰਤ ਹੋ ਸਕਦਾ ਵੀ ਆਪਣੀ ਔਲਾਦ ਵੱਲ ਉਹਨੇ ਵੇਖਿਆ ਵੀ ਨਾ ਹੋਵੇ। ਉਹ ਗਾਲਾਂ ਵੀ ਕੱਢਦੀ ਆ, ਬਦਦੁਆਵਾਂ ਵੀ ਦਿੰਦੀ ਆ, ਪਿਆਰ ਦੀਆਂ ਗੱਲਾਂ ਵੀ ਕਰਦੀ ਆ, ਗੁੱਸਾ ਵੀ ਕਰਦੀ ਆ। ਉਹ ਆਪਣੇ ਸੋਗ ਦੇ ਵਿੱਚ ਆਪਣੇ ਵੈਣਾਂ ਰਾਹੀਂ ਹਨਾ ਇਹ ਗੱਲਾਂ ਜਿਹੜੀਆਂ ਉਹ ਕਮਲ ਨੂੰ ਕਹਿੰਦੀ ਆ, ਪਰ ਕਮਲ ਸੀ ਜਿਹੜਾ ਉਹ ਤਾਂ ਮਿੱਟੀ ਦੀ ਢੇਰੀ ਬਣ ਗਿਆ ਸੀ। ਜਦੋਂ ਉਹਨੂੰ ਜਿਉਂਦੇ ਜੀ ਕੋਈ ਅਸਰ ਨਹੀਂ ਸੀ, ਹੁਣ ਮਰੇ ਤੇ ਤਾਂ ਕੀ ਅਸਰ ਹੋਣਾ ਸੀ।
ਹਾਂਜੀ ਦੋਸਤੋ, ਸਾਡੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਕੁੜੀਆਂ ਨੇ ਜਿਹੜੀਆਂ ਬਿਨਾਂ ਪੁੱਛ ਪੜਤਾਲ ਕੀਤੇ, ਬਿਨਾਂ ਕੋਈ ਇਨਕੁਆਇਰੀ ਕੀਤੇ ਇਸੇ ਤਰ੍ਹਾਂ ਬੇਗਾਨੇ ਮੁੰਡਿਆਂ ਦੇ ਲੜ ਲਾ ਦਿੱਤੀਆਂ ਜਾਂਦੀਆਂ। ਇਹਨਾਂ ਗੱਲਾਂ ਦਾ ਅੰਜਾਮ ਉਦੋਂ ਸਾਹਮਣੇ ਆਉਂਦਾ ਜਦੋਂ ਕੁੜੀ ਨੂੰ ਪਤਾ ਲੱਗਦਾ ਵੀ ਉਹਦੇ ਘਰ ਵਾਲਾ ਤਾਂ ਨਸ਼ੇ ਕਰਦਾ। ਨਸ਼ਿਆਂ ਨੇ ਬਹੁਤ ਸਾਰੇ ਪਰਿਵਾਰ ਰੋਲੇ ਨੇ, ਬਹੁਤ ਸਾਰੇ ਲੋਕਾਂ ਦੀਆਂ ਜ਼ਿੰਦਗੀਆਂ ਖਰਾਬ ਕੀਤੀਆਂ ਤੇ ਬਹੁਤ ਸਾਰੇ ਬੱਚੇ ਆ ਜਿਹੜੇ ਉਹ ਅਨਾਥ ਕੀਤੇ ਨੇ, ਕਿਉਂਕਿ ਬਹੁਤ ਥਾਵਾਂ 'ਤੇ ਵਿਆਹ ਹੋ ਜਾਂਦਾ ਮੁੰਡੇ ਕੁੜੀ ਦਾ, ਪਰ ਜਦੋਂ ਮੁੰਡਾ ਨਸ਼ੇ ਕਰਦਾ ਹੁੰਦਾ, ਬੱਚੇ ਵੀ ਹੋ ਜਾਂਦੇ ਆ, ਫਿਰ ਮਜਬੂਰਨ ਕਈ ਮਾਪਿਆਂ ਨੂੰ ਆਪਣੀਆਂ ਕੁੜੀਆਂ ਦਾ ਉੱਥੋਂ ਤਲਾਕ ਕਰਵਾਉਣਾ ਪੈਂਦਾ ਤੇ ਹੋਰ ਕਿਤੇ ਵਿਆਹ ਕਰਨਾ ਪੈਂਦਾ। ਫਿਰ ਬੱਚਾ ਜਿਹੜਾ ਉਹ ਮੁੰਡੇ ਦੇ ਮਾਂ ਪਿਓ ਨੂੰ ਦੇ ਦਿੱਤਾ ਜਾਂਦਾ ਤੇ ਉਹ ਮੁੰਡਾ ਤਾਂ ਹੁਣ ਪਹਿਲਾਂ ਹੀ ਕਹਿ ਲਓ ਨਸ਼ੇ ਵਾਲੇ ਬੱਚੇ ਨੂੰ ਜਿਹੜੇ ਨੇ ਆਪਦੇ ਘਰ ਵਾਲੀ ਦੀ ਜ਼ਿੰਮੇਵਾਰੀ ਨਹੀਂ ਨਿਭਾਈ, ਬੱਚਿਆਂ ਦੀ ਕੀ ਨਿਭਾਉਣੀ ਆ। ਬੱਚੇ ਆ ਜਿਹੜੇ ਵਿਚਾਰੇ ਇਸੇ ਤਰ੍ਹਾਂ ਅਨਾਥ ਫਿਰਦੇ ਰਹਿੰਦੇ ਆ। ਬਹੁਤ ਸਾਰੀਆਂ ਕੁੜੀਆਂ ਨੇ ਜਿਹੜੀਆਂ ਉਹ ਆਪਣੇ ਬੱਚਿਆਂ ਨੂੰ ਛੱਡ ਕੇ ਕਿਤੇ ਹੋਰ ਵਿਆਹ ਨਹੀਂ ਕਰਵਾਉਂਦੀਆਂ, ਇਕੱਲੀਆਂ ਹੀ ਵਿਚਾਰੀਆਂ ਬੱਚਿਆਂ ਨੂੰ ਪਾਲਦੀਆਂ ਨੇ। ਪਰਿਵਾਰਾਂ ਦੇ ਪਰਿਵਾਰ ਆ ਜਿਹੜੇ ਉੱਜੜ ਜਾਂਦੇ ਆ। ਇੱਕ ਕਿਸੇ ਮੁੰਡੇ ਜਾਂ ਕੁੜੀ ਦਾ ਨਿੱਕਾ ਜਿਹਾ ਗਲਤ ਕਦਮ ਆ, ਉਹ ਕਈ ਪੀੜ੍ਹੀਆਂ ਰੋਲ ਦਿੰਦਾ, ਕਿਉਂਕਿ ਜੇ ਕਿਸੇ ਦਾ ਬੱਚਾ ਲਾਇਕ ਨਿਕਲਿਆ ਤਾਂ ਉਹਦੇ ਮਾਂ ਪਿਓ ਦੀ ਜ਼ਿੰਦਗੀ ਵੀ ਸੌਖੀ ਆ, ਅੱਗੋਂ ਉਹਦੇ ਬੱਚਿਆਂ ਦੀ ਜ਼ਿੰਦਗੀ ਵੀ ਸੌਖੀ ਹੋਊ। ਪਰ ਜੇ ਇੱਕ ਮਾੜਾ ਨਿਕਲ ਗਿਆ ਨਾ, ਕੋਈ ਨਸ਼ੇ 'ਚ ਪੈ ਗਿਆ, ਗਲਤ ਕੰਮਾਂ 'ਚ ਪੈ ਗਿਆ, ਉੱਥੇ ਮਾਂ ਪਿਓ ਵੀ ਬਹੁਤ ਵੱਡੀ ਗਲਤੀ ਕਰਦੇ ਆ, ਉਹਨਾਂ ਦਾ ਵਿਆਹ ਕਰਨ ਦੀ ਕੋਸ਼ਿਸ਼ ਕਰਦੇ ਆ। ਮੇਰੀ ਇਸ ਵੀਡੀਓ ਦੇ ਜ਼ਰੀਏ ਸਾਰੇ ਮਾਪਿਆਂ ਨੂੰ ਇਹ ਅਪੀਲ ਆ ਵੀ ਜੇ ਸਾਨੂੰ ਪਤਾ ਨਾ ਸਾਡਾ ਬੱਚਾ ਨਸ਼ਿਆਂ 'ਚ ਪੈ ਗਿਆ, ਤਾਂ ਕਦੇ ਵੀ ਉਹਦਾ ਵਿਆਹ ਨਾ ਕਰੋ, ਕਿਉਂਕਿ ਅਸੀਂ ਉਹਨੂੰ ਸੁਧਾਰਨ ਦੇ ਚੱਕਰ ਦੇ ਵਿੱਚ ਕਿਸੇ ਬੇਗਾਨੀ ਕੁੜੀ ਦੀ ਜ਼ਿੰਦਗੀ ਹੈ ਜਿਹੜੀ ਉਹ ਦਾਅ 'ਤੇ ਲਾ ਦਿੰਦੇ ਹਾਂ ਤੇ ਉਹਨੇ ਵਿਚਾਰੀ ਨੇ ਸਾਰੀ ਉਮਰ ਫਿਰ ਕਿਵੇਂ ਉਹਦੀ ਨਿਕਲਣੀ ਆ ਉਹ ਉਹਨੂੰ ਪਤਾ, ਕਿਉਂਕਿ ਸਾਡਾ ਸਮਾਜ ਮਰਦ ਪ੍ਰਧਾਨ ਸਮਾਜ ਆ। ਛੋਟੀ ਉਮਰ ਦੇ ਵਿੱਚ ਵਿਧਵਾ ਹੋਈਆਂ ਕੁੜੀਆਂ ਜਿਹੜੀਆਂ ਉਹ ਆਪਣੇ ਬੱਚਿਆਂ ਦੀ ਪਰਵਰਿਸ਼ ਵੀ ਨਹੀਂ ਕਰ ਸਕਦੀਆਂ। ਜੇ ਉਹ ਘਰੋਂ ਨਿਕਲ ਕੇ ਬਾਹਰ ਨੌਕਰੀ ਕਰਦੀਆਂ ਤਾਂ ਲੋਕਾਂ ਦੀ ਗੰਦੀ ਨਿਗਾਹ ਉਹਨਾਂ 'ਤੇ ਹੁੰਦੀ ਆ ਤੇ ਲੋਕਾਂ ਦੀਆਂ ਜਿਹੜੇ ਇਲਜ਼ਾਮ ਨੇ ਉਹ ਸਹਿੰਦੀਆਂ।
ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਜਿਨ੍ਹਾਂ ਦੇ ਪਤੀ ਛੋਟੀ ਉਮਰ ਦੇ ਵਿੱਚ ਨਸ਼ਾ ਕਰਕੇ ਮੁੱਕ ਜਾਂਦੇ ਆ, ਉਹਨਾਂ ਨੂੰ ਆਪਣੇ ਬੱਚਿਆਂ ਦੀ ਪਰਵਰਿਸ਼ ਕਰਨ ਲਈ ਬਾਹਰ ਕਿਤੇ ਨਾ ਕਿਤੇ ਛੋਟੀ ਮੋਟੀ ਨੌਕਰੀ ਕਰਨੀ ਪੈਂਦੀ ਆ, ਤਾਂ ਲੋਕ ਉਹਨਾਂ ਬਾਰੇ ਗਲਤ ਬੋਲਦੇ ਆ। ਪਰ ਗੱਲ ਇਹ ਆ ਵੀ ਜਿਹੜਾ ਕੁਝ ਉਹ ਔਰਤ ਸਹਿ ਰਹੀ ਹੁੰਦੀ ਆ, ਅੱਗੋਂ ਇਹ ਵੀ ਨਹੀਂ ਉਹਨੂੰ ਪਤਾ ਹੁੰਦਾ ਵੀ ਮੇਰੇ ਬੱਚੇ ਵੀ ਕਿੱਦਾਂ ਦੇ ਨਿਕਲਣਗੇ। ਉਹ ਵਿਚਾਰੀ ਇਸ ਆਸ 'ਤੇ ਜ਼ਿੰਦਗੀ ਜਿਉਂਦੀ ਆ ਵੀ ਬੱਚੇ ਵੱਡੇ ਹੋਣਗੇ ਤਾਂ ਮੇਰੀ ਜ਼ਿੰਦਗੀ ਮਤਲਬ ਸ਼ਾਇਦ ਸੰਵਰ ਸਕਦੀ ਆ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।